ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ
ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਬਾਬਾ ਜੀ, ਅੱਜ ਅਸੀਂ ਇਕੱਤਰਿਤ ਹੋਏ ਹਾਂ। ਤੁਸੀਂ ਤੁਹਾਡੀ ਵੀਡੀਓ ਦੇਖੀ ਸੀ ਅਰਦਾਸ ਦੇ ਰਿਲੇਟਡ, ਉਸ ਦੇ ਰਿਲੇਟਡ ਹੋਰ ਵੀ ਸੰਗਤਾਂ ਦੇ ਕੋਈ ਸਵਾਲ ਸਨ ਜਿਹਨੂੰ ਲੈ ਕੇ ਆਪਾਂ ਤੁਹਾਡੇ ਨਾਲ ਕੁਝ ਵਿਚਾਰ ਕਰਨਾ ਚਾਹੁੰਦੇ ਹਾਂ।
ਹੂੰ ਜੀ।
ਫਸਟ, ਅਰਦਾਸ ਦੀ ਮਹੱਤਤਾ ਤੇ ਸਾਰੇ ਜਾਣਦੇ ਨੇ, ਤੁਸੀਂ ਵੀ ਦੱਸੀ ਹੈ, ਪਰ ਮੈਂ ਜਾਣਨਾ ਚਾਹੁੰਦਾ ਵਾਂ ਕਿ ਜਿਸ ਤਰ੍ਹਾਂ ਲੋਕਾਂ ਦੇ ਮਨ 'ਚ ਵਿਚਾਰ ਨੇ ਕਿ ਅਰਦਾਸ ਆਪੀ ਕਰਦੇ ਹਾਂ, ਅਸਾਂ ਜਾਪ ਵੀ ਕਰਦੇ ਹਾਂ, ਬਟ ਸਾਡੀ ਨਾ ਮਨੋਕਾਮਨਾ ਪੂਰੀ ਨਹੀਂ ਹੁੰਦੀ, ਘਰ 'ਚ ਦੁੱਖ ਕਲੇਸ਼ ਫੇਰ ਉੱਦਾਂ ਹੁੰਦੇ ਨੇ। ਇਸ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ, ਕਿਵੇਂ ਉਹ ਆਪਣੇ ਇਹ ਦੁੱਖਾਂ ਕਲੇਸ਼ਾਂ ਤੋਂ ਦੂਰ ਹੋ ਸਕਦੇ ਨੇ?
ਦੇਖੋ, ਚੱਕਰ ਹੈ ਨਾ, ਹੁਣ ਇੱਕ ਤੇ ਬੰਦਾ ਜਿਹਨੇ ਅਰਦਾਸ ਕੀਤੀ ਉਹਦੀ ਸੁਣੀ ਜਾਂਦੀ ਹੈ ਨਾ, ਇੱਕ ਦੀ ਸੁਣੀ ਵੀ ਨਹੀਂ ਗਈ।
ਹੂੰ ਹੂੰ
ਪਹਿਲੀ ਗੱਲ ਤੇ ਜਦੋਂ ਨਾ ਤੁਸੀਂ ਮਨਸ਼ਾ ਰੱਖ ਕੇ ਕਰਦੇ ਹੋ ਵੀ ਮੈਂ ਆ ਜੀ ਨਿਤਨੇਮ, ਤਾਂ ਨਿਤਨੇਮ ਛੱਡ ਦਿਓ ਤੁਸੀਂ। ਨਿਤਨੇਮ ਸਿੱਖ ਦਾ ਫਰਜ਼ ਹੈ। ਸਾਡਾ ਜਿਹੜਾ ਅਸਲ ਸ਼ੁੱਧ ਨਿਤਨੇਮ ਉਹ ਸੀਗਾ ਜਿਹੜੀ ਪੰਜ ਗ੍ਰੰਥੀ, ਇਹ ਜਿਹੜੀਆਂ ਬਾਣੀਆਂ, ਇਹ ਅੰਮ੍ਰਿਤ ਦੀਆਂ ਬਾਣੀਆਂ, ਸਾਡੇ ਪੌਲ ਦੀਆਂ ਬਾਣੀਆਂ ਨੇ ਪੰਜ, ਹੈ ਨਾ।
ਹੂੰ
ਉਹ ਫਿਰ ਜਿਹੜੇ ਆਲਸੀ ਸਿੱਖ ਸੀ, ਜਿਹੜੇ ਕੁਛ ਨਹੀਂ ਕਹਿੰਦਾ, ਤੂੰ ਯਾਰ ਬੰਦਾ ਬੜਾ ਨਖਿੱਧ ਜਿਹਾ ਬੰਦਾ ਨਾ ਕੋਈ, ਉਹ ਯਾਰ ਘੱਟੋ ਘੱਟ ਭਾਂਡੇ ਚੁੱਕ ਲਾ ਆਪਣੇ, ਆਪਾਂ ਕਹਿੰਦਾ ਵੀ ਘੱਟੋ ਘੱਟ ਪਾਣੀ ਤੇ ਆਪ ਪੀ ਲਏਗਾ ਜਾ ਕੇ।
ਬਿਲਕੁਲ। ਬਿਲਕੁਲ।
ਇਸੇ ਤਰ੍ਹਾਂ ਜਿਹੜੇ ਬਿਲਕੁਲ ਢਿੱਲੇ ਸਿੱਖ ਸੀ ਨਾ, ਉਹ ਘੱਟੋ ਘੱਟ ਨਿਤਨੇਮ ਹੀ ਕਰ ਲਿਆ ਕਰੋ ਯਾਰ, ਇਹ ਘੱਟੋ ਘੱਟ ਹੈ,
ਨਿਤਨੇਮ ਕਰ, ਸਹੀ। ਹੂੰ
ਹੈ ਨਾ, ਇਹ ਵੱਧੋ ਵੱਧ ਨਹੀਂ ਹੈ, ਇਹ ਤਾਂ ਸਾਡਾ ਫਰਜ਼ ਹੈ।
ਬਿਲਕੁਲ।
ਜਿਹੜਾ ਤੁਹਾਡਾ ਫਰਜ਼ ਹੈ, ਤੁਸੀਂ ਉਹ ਫਰਜ਼ ਵੀ ਕਿਸੇ ਕਾਮਨਾ ਪੂਰਤੀ ਦਾ ਰੱਖ ਕੇ ਕਰੋਗੇ ਤਾਂ ਫਿਰ ਤੁਹਾਡਾ ਹੋਏਗਾ ਵੀ ਕੀ।
ਹੂੰ
ਫਿਰ ਸਾਨੂੰ ਬਹੁਤਿਆਂ ਨੂੰ ਇਹ ਨਹੀਂ ਪਤਾ ਕਿ ਨਿਤਨੇਮ ਕਰਨਾ ਵੀ ਕਿਉਂ ਹੁੰਦਾ ਸੀ।
ਹਾਂਜੀ, ਬਿਲਕੁਲ।
ਫਿਰ ਸਾਨੂੰ ਨਿਤਨੇਮ ਦੀ ਵਿਧੀ ਨਹੀਂ ਪਤਾ। ਜੇ ਕਿਸੇ ਨੂੰ ਪੁੱਛੋ ਤਾਂ ਉਹ ਬੜੀ ਔਖੀ ਦੱਸਦਾ ਜੀ, ਚਿੱਟੀ ਚਾਦਰ ਵਿਛਾ ਲਓ, ਤੜਕੇ ਚਾਰ ਵਜੇ ਉੱਠ ਕੇ ਨਾ ਧੂਫਾਂ ਜਿਹੀਆਂ ਲਾ ਦੇ, ਬੰਦਾ ਉਹ ਡਰ ਜਾਂਦਾ।
ਸਹੀ ਗੱਲ ਹੈ।
ਦੂਜਾ, ਜਿਹੜੇ ਨਿਤਨੇਮ ਕਰਦੇ ਨੇ ਉਹ ਜ਼ਿਆਦਾਤਰ ਸੁਬਾਹ ਜਿਵੇਂ ਸਪੋਜ਼ ਕਿ ਨੌ ਵਜੇ ਜੋਬ 'ਤੇ ਲੱਗਣਾ ਅਤੇ ਰੂਟੀਨ ਸੱਤ ਵਜੇ ਉੱਠ ਕੇ ਲੱਗ ਜਾਂਦਾ ਆਪਾਂ ਨੂੰ, ਵੀ ਘੰਟਾ ਡਰਾਈਵ ਨੂੰ ਚਾਹੀਦਾ, ਉਹ ਇੱਕ ਘੰਟਾ ਐਕਸਟੈਂਡ ਕਰ ਲੈਂਦੇ, ਛੇ ਵਜੇ ਉੱਠ ਜਾਂਦੇ ਨੇ।
ਹੂੰ ਹੂੰ ਛੇ ਵਜੇ, ਠੀਕ।
ਹੁਣ ਉਹਦੇ 'ਚ ਭਾਜੜ ਹੁੰਦੀ ਵੀ ਮੈਂ ਟਾਈਮ 'ਤੇ ਪਹੁੰਚਣਾ, ਫਿਰ ਨਿਤਨੇਮ ਵੀ ਐਂ ਚੱਲਦਾ, ਸਮਝ ਗਏ?
ਹੂੰ
ਹਾਂਜੀ।
ਉਹ ਟਿਕਦਾ ਨਹੀਂ ਨਿਤਨੇਮ ਉਹਨਾਂ ਦਾ। ਨਿਤਨੇਮ ਤੁਹਾਡਾ ਮੈਸੇਜ ਜਿਹੜਾ ਤੁਸੀਂ ਯੂਨੀਵਰਸ ਨੂੰ ਦੇਣਾ ਹੁੰਦਾ, ਠੀਕ ਹੈ।
ਬਿਲਕੁਲ।
ਨਿਤਨੇਮ ਤੁਹਾਡਾ ਮੈਸੇਜ ਜਿਹੜਾ ਤੁਸੀਂ ਆਪਣੇ ਆਪ ਨੂੰ ਦੇਣਾ ਗੁਰੂ ਦਾ।
ਹੂੰ
ਪੰਜ ਬਾਣੀਆਂ ਦੇ ਵਿੱਚ ਤੁਹਾਡੀ ਜ਼ਿੰਦਗੀ ਦੇ ਹਰ ਸਵਾਲ ਦਾ ਜਵਾਬ ਪੰਜ ਬਾਣੀਆਂ 'ਚ ਹੈ।
ਠੀਕ, ਬਿਲਕੁਲ।
ਪਰ ਤੁਸੀਂ ਚੰਗੇ ਤੋਂ ਚੰਗਾ ਕਥਾਵਾਚਕ ਸੁਣ ਕੇ ਵੇਖ ਲਓ, ਉਹ ਬੜੇ ਔਖੇ ਔਖੇ ਕਥਾ ਦੇ ਪ੍ਰਮਾਣ ਦੇਗਾ, ਪਰ ਕਥਾ ਦੇ ਵਿੱਚ ਕਦੀ ਨਿਤਨੇਮ ਦੇ ਪ੍ਰਮਾਣ ਨਹੀਂ ਦੇ ਸਕਦਾ,
ਹੂੰ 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 ਉਹ ਕਿਉਂ ਬਾਬਾ ਜੀ?
ਕਿਉਂਕਿ ਨਿਤਨੇਮ ਉਹਨੇ ਕੰਠ ਕੀਤਾ ਹੈ। ਉਹ ਨਿਤਨੇਮ ਕਿੱਦਾਂ ਹੋ ਗਿਆ? ਫਰ, ਉਹਦਾ ਧਿਆਨ ਨਹੀਂ ਨਿਤਨੇਮ ਦੇ ਵਿੱਚ।
ਜਲਦੀ ਜਲਦੀ ਖਤਮ ਕਰਨ ਦੇ ਚੱਕਰ।
ਹਾਂ, ਹੁਣ ਨਾ ਉਹਦਾ ਉਹਦਾ ਧਿਆਨ ਨਹੀਂ ਹੈ ਅਤੇ ਉਹ ਬੜੀ ਦਿੱਕਤ ਇਹਦੇ ਵਿੱਚ।
ਹੂੰ
ਫਿਰ ਮਨ ਨਹੀਂ ਟਿਕਦਾ ਕਈਆਂ ਦਾ, ਕਿਉਂਕਿ ਉਹ ਜਲਦਬਾਜ਼ੀ ਹੈ ਨਾ।
ਹਾਂਜੀ।
ਤੇ ਉਹ ਤੁਸੀਂ ਉਹ ਕਰਕੇ ਫਿਰ ਤੁਸੀਂ ਅਰਦਾਸ ਮੰਗਣਾ ਕੀ, ਤੁਹਾਨੂੰ ਮੰਗਣ ਦਾ ਨਹੀਂ ਪਤਾ, ਤੁਸੀਂ ਚੀਜ਼ਾਂ ਵਾਹ ਵਾਹ ਮੰਗ ਲੈਂਦੇ ਹੋ।
ਹੂੰ ਬਿਲਕੁਲ।
ਮੈਂ ਜਿਵੇਂ ਉਹ ਉਹਦੇ 'ਚ ਮੈਂ ਬੇਨਤੀ ਕੀਤੀ ਸੀ ਵੀ ਇੱਕ ਸਿੰਘ ਆਇਆ ਵੀ ਮੇਰਾ ਕਰਜ਼ਾ ਉਤਰ ਜੇ, ਫਿਰ ਮੇਰਾ ਘਰ ਘਰ ਵਿਕ ਜੇ, ਤੇ ਮੈਂ ਕਿਹਾ ਗੁਰੂ ਤੋਂ ਕੀ ਮੰਗਣਾ, ਫਿਰ ਘਰ ਵਿਕ ਜੂ, ਕਰਜ਼ਾ ਉਤਰ ਜੂ।
ਹਾਂਜੀ। ਬਿਲਕੁਲ।
ਜਾਂ ਤੇ ਕਹਿ ਵੀ ਮੇਰਾ ਘਰ ਵੀ ਬਚ ਜੇ ਤੇ ਮੇਰਾ ਕਰਜ਼ਾ ਵੀ ਉਤਰ ਜੇ।
ਕਰਜ਼ਾ ਵੀ ਉਤਰ ਜੇ।
ਮੰਗਣਾ ਤੁਸੀਂ ਸ਼ਾਹ ਕੋਲੋਂ ਮੰਗ ਲਏ ਰੁਪਈਏ ਪੰਜ ਤੁਸੀਂ, ਹੈ ਨਾ, ਉਹਦੀ ਵੀ ਬੇਇੱਜ਼ਤੀ ਕਰਦੇ ਹੋ, ਕਹਿੰਦਾ ਯਾਰ ਤੈਨੂੰ ਮੇਰੇ ਔਕਾਤ ਨਹੀਂ ਪਤਾ।
ਬਿਲਕੁਲ।
ਹੁਣ ਜਿਵੇਂ ਆਪਾਂ ਨੂੰ ਕੋਈ ਹੈ ਨਾ ਲੱਡੂ ਜਿਹਾ ਸਵਾਲ ਕਰ ਲਏ ਆਪਣੇ, ਜਿਵੇਂ ਮੈਂ ਤੁਹਾਨੂੰ ਝਾੜ ਦੇਣਾ ਕਈਆਂ ਨੂੰ, ਉਹ ਯਾਰ ਤੁਸੀਂ ਸ- ਸਵਾਲ ਤੇ ਚਾਹੀਦਾ ਕਰੋ, ਹੈ ਨਾ।
ਹਾਂਜੀ ਹਾਂਜੀ। ਬਿਲਕੁਲ ਬਿਲਕੁਲ।
ਸੋ ਇਹ ਚੀਜ਼ ਹੁੰਦੀ ਹੈ, ਅਰਦਾਸ ਨਹੀਂ ਪੂਰੀ ਹੁੰਦੀ, ਦਿੱਕਤ ਤੁਹਾਡੇ ਕਹਿਣ 'ਚ ਹੈ,
ਹੂੰ
ਗੁਰੂ ਦੇ ਸਮਝਣ 'ਚ ਨਹੀਂ ਹੈ, ਪਰ ਉਹਨੂੰ ਸਪੈਸੀਫਿਕਲੀ ਦੱਸਣਾ ਪੈਂਦਾ ਹੈ।
ਹੂੰ ਹੂੰ
ਇਹ ਚੀਜ਼ ਇਹ ਚੀਜ਼ ਕੋਈ ਨਹੀਂ ਦੱਸਦਾ।
ਮਤਲਬ ਮੈਸੇਜ ਕਨਵੇ ਕਰਨ 'ਚ ਆਪਾਂ ਗਲਤੀ ਕਰ ਰਹੇ ਹਾਂ। ਕਿਸ ਤਰ੍ਹਾਂ ਮੰਗਣਾ ਫਿਰ ਆਪਾਂ?
ਆਰ ਆਰਤੀ ਕੱਢੋ, ਆਰਤੀ ਨੂੰ ਕਿੱਦਾਂ ਪੜ੍ਹਦੇ ਆ?
ਗਗਨ ਮੈਂ ਥਾਲ।
ਜਿੱਥੇ ਜਿੱਥੇ ਉਹ ਮੰਗਦੇ ਕਬੀਰ ਸਾਹਿਬ, ਭੁੱਖਿਆ ਭਗਤ ਨਾ ਕੀਜੈ ਮਾਲਾ ਆਪਣੀ ਲੀਜੈ, ਹੈ
ਬਣੀ ਲੀਜੈ।
ਹਾਂਜੀ ਹਾਂਜੀ।
ਨਾ। ਉਹਦੇ 'ਚ ਤੁਸੀਂ ਦੇਖੋ ਕਿਤਨਾ ਸਪੈਸੀਫਿਕ ਮੰਗਿਆ ਗਿਆ ਸਾਰੀ ਆਰਤੀ ਦੇ ਵਿੱਚ।
ਹੂੰ
ਜੇ ਘਰ ਕੀ ਗੀਹਨ ਚਾਹੀਦੀ ਤੇ ਚੰਗੀ ਚਾਹੀਦੀ ਹੈ, ਐਵੇਂ ਨਾ ਨਾ ਹੋਏ ਮੁੜ ਕੇ ਤੜਕੇ ਕੰਨ ਫੜਾਇਆ ਹੁਣ ਬਿਸਤਰੇ ਖਿਲਾਰ ਕੇ ਕੋਠੇ 'ਤੇ ਕਾਂ ਬਣਾਇਆ ਹੋਵੇ, ਹੈ ਨਾ।
ਬਿਲਕੁਲ ਕਰਤੀ ਗਈ ਹੁਣ ਚੰਗੀ ਦਨ ਪੰਗਾ। ਬਿਲਕੁਲ ਬਿਲਕੁਲ।
ਅਤੇ ਜੇ ਲਵੇਰੀ ਚਾਹੀਦੀ ਹੈ ਤੇ ਉਹ ਵੀ ਜਿਹੜੀ ਹੈ ਦੁੱਧ ਵਾਲੀ ਚਾਹੀਦੀ ਹੈ, ਜਿਹੜੀ ਦੁੱਧ ਦੇਵੇ, ਹੈ ਨਾ।
ਹਾਂਜੀ। ਦੁੱਧ ਵੀ।
ਐਵੇਂ ਨਾ ਨਾ ਪੱਠੇ ਵੀ ਖਾਵੇ ਦਵੇ ਵੀ ਕੁਛ ਨਾ।
ਬਿਲਕੁਲ ਬਿਲਕੁਲ ਬਿਲਕੁਲ।
ਫਿਰ ਸਰਾਣਾ ਤਲਾਈ ਮੰਗੀ ਹੈ ਅਤੇ ਉੱਤੇ ਰਜਾਈ ਵੀ ਤਾਂ ਮੰਗੀ ਹੈ।
ਬਿਲਕੁਲ ਮੰਗੀ ਹੈ।
ਕਿ ਭਗਤ ਜੀ ਨੂੰ ਨਹੀਂ ਪਤਾ ਕਿ ਗੁਰੂ ਸਭ ਜਾਣਦਾ?
ਹੂੰ
ਕੀ ਇਹ ਚੀਜ਼ ਉਹਨਾਂ ਨੂੰ ਨਹੀਂ ਪਤਾ ਕਿ ਗੁਰੂ ਜਾਣੀ ਜਾਣ ਹੈ? ਸਾਡੇ ਜਿਹੜੇ ਕਹਿੰਦੇ ਜੀ ਗੁਰੂ ਜਾਣੀ ਜਾਣ, ਇਹ ਨਾ ਇਹ ਡਰਾਮੇਬਾਜ਼ੀ ਹੈ। ਮੈਂ ਤੁਹਾਨੂੰ ਦੱਸਾਂ ਕਥਾਵਾਚਕਾਂ ਦੀ, ਪ੍ਰਚਾਰਕਾਂ ਦੀ, ਆਹ ਜਿਹੜੇ ਅਖੌਤੀ ਸੰਤ ਨੇ ਇਹਨਾਂ ਦੀ ਡਰਾਮੇਬਾਜ਼ੀ ਇੱਦਾਂ ਕਿ ਇਹ ਮਤਲਬ ਜੇ ਇਹ ਜਿਵੇਂ ਮੈਂ ਹੁਣ ਕਹਿ ਤਾ ਵੀ ਮਾਇਆ ਮੰਗੋ, ਇਹਨਾਂ ਨੂੰ ਡਰ ਲੱਗਦਾ ਵੀ ਅਸੀਂ ਕਹਾਂ ਲੋਕੀ ਸਾਨੂੰ ਕਹਿਣਗੇ ਯਾਰ ਗੁਰਬਾਣੀ ਤੇ ਕਹਿੰਦੀ ਨਾਮ ਮੰਗੋ, ਹੈ ਨਾ, ਇਹ ਮਾਇਆ ਦੀ ਗੱਲ ਕਰਦੇ ਆ।
ਹਾਂਜੀ। ਹੂੰ ਹੂੰ ਹਾਂਜੀ। ਬਿਲਕੁਲ।
ਗੁਰਬਾਣੀ ਹਰੇਕ ਬਿਮਾਰੀ ਦਾ ਅਲੱਗ ਇਲਾਜ ਹੈ। ਗੁਰਬਾਣੀ ਸਾਰਿਆਂ ਵਾਸਤੇ ਇੱਕੋ ਜਿਹੀ ਨਹੀਂ ਹੁੰਦੀ ਕਦੀ ਵੀ। ਕਿਸੇ ਨੂੰ ਕਾਮ ਵੱਧ ਹੈ, ਕਿਸੇ ਨੂੰ ਕ੍ਰੋਧ ਵੱਧ ਹੈ, ਕਿਸੇ ਨੂੰ ਲੋਭ ਵੱਧ ਹੈ, ਕਿਸੇ ਨੂੰ ਮੱਤ ਵੱਧ ਹੈ, ਕਿਸੇ ਨੂੰ ਮਤਸਰ ਵੱਧ ਹੈ ਨਾ।
ਹੂੰ ਬਿਲਕੁਲ।
ਹਰ ਇੱਕ ਦੀ ਬਿਮਾਰੀ ਅਲੱਗ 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 ਹੈ।
ਹੂੰ ਹੂੰ
ਬਾਣੀ ਅਵਸਥਾਵਾਂ ਦੇ ਚੱਲਦੀ ਅਲੱਗ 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 ਅਵਸਥਾਵਾਂ ਨੇ। ਜਿਹੜਾ ਸੰਸਾਰੀ ਹੈ, ਪਹਿਲਾਂ ਤਾਂ ਭੁੱਖੇ ਭਗਤ ਨਾ ਕੀਜੈ।
ਹੂੰ
ਬਿਮਾਰ ਇੱਕ ਚੀਜ਼ ਨੋਟ ਕਰ ਲਓ ਤੁਸੀਂ,
ਜੀ ਬਾਬਾ।
ਦੁਖੀ ਬੰਦਾ ਜਿਹੜਾ ਨਾ ਉਹਦਾ ਧਿਆਨ ਨਹੀਂ ਟਿਕਦਾ।
ਅੱਛਾ।
ਉਹ ਬਾਣੀ ਪੜ੍ਹੇਗਾ ਮਨ 'ਚ ਵਿਰਾਗ ਆਏਗਾ, ਵਿਰਾਗ ਬਾਣੀ ਪੜ੍ਹ ਕੇ ਨਹੀਂ ਆ ਰਿਹਾ, ਆਪਣੇ ਦੁੱਖਾਂ ਕਰਕੇ ਆ ਰਿਹਾ, ਹੈ ਨਾ।
ਦੁੱਖਾਂ ਕਰਕੇ ਆ ਰਿਹਾ, ਬਿਲਕੁਲ।
ਹੁਣ ਸਾਡੇ ਇੱਥੇ ਲਾਲਾ ਅੰਮ੍ਰਿਤਸਰ ਦੇ ਵਿੱਚ ਬੜਾ ਮਸ਼ਹੂਰ ਹੈ, ਅਤੇ ਉਹ ਸਾਰਾ ਟੱਬਰ ਤੜਕੇ ਅਰਲੀ ਮਾਰਨਿੰਗ ਜਿਹੜਾ ਉਹ ਸੇਵਾ ਕਰਦੇ।
ਹੂੰ ਹੂੰ ਅੱਛਾ।
ਤੁਸੀਂ ਦੇਖੋ ਅੰਮ੍ਰਿਤਸਰ, ਮੈਂ ਉਸ ਵੇਲੇ ਦੀ ਗੱਲ ਕਰਾਂ ਜਦੋਂ ਸਾਡੇ ਕਾਰਾਂ ਨਹੀਂ ਸੀ ਹੁੰਦੀਆਂ ਅੰਮ੍ਰਿਤਸਰ, ਸਾਈਕਲ ਹੁੰਦੇ ਸੀਗੇ।
ਹਾਂਜੀ ਹਾਂਜੀ।
ਉਹਦੀ ਉੱਥੇ ਇੱਥੇ ਲੈਕਸਸ ਲੱਗੀ ਹੁੰਦੀ ਸੀ ਅੰਮ੍ਰਿਤਸਰ ਦੇ ਵਿੱਚ, ਨਾਈਨਟੀ ਥ੍ਰੀ ਨਾਈਨਟੀ ਫੋਰ ਦੀ ਗੱਲ ਕਰਦਾ ਸ਼ਹੀਦਾਂ ਸਾਹਿਬ।
ਠੀਕ। ਹਾਂਜੀ ਹਾਂਜੀ।
ਅਮੀਰ ਬੰਦਾ ਹੈ, ਹੈ ਨਾ। ਅਸੀਂ ਇੱਦਾਂ ਹੀ ਬੜੇ ਬੜੇ ਅਮੀਰ ਬੰਦੇ ਨੇ ਜਿਨ੍ਹਾਂ ਨੂੰ ਕੰਮ ਕੁੰਮ ਮੁੱਕੇ ਪਏ ਨੇ।
ਹੂੰ
ਉਹ ਜਦੋਂ ਉਹ ਬੈਠਣਗੇ ਤਾਂ ਉਹਨਾਂ ਦਾ ਬੈਠਣ ਦਾ ਤਰੀਕਾ ਅਲੱਗ ਹੋਏਗਾ, ਕਿਉਂਕਿ ਉਹ ਆਪਣੇ ਕੰਮ ਨਿਬੇੜ ਚੁੱਕੇ ਆ।
ਬਿਲਕੁਲ ਬਾਬਾ ਜੀ। ਹੂੰ
ਇੱਕ ਦੁਖੀ ਬੰਦਾ ਹੈ ਜਿਹਨੇ ਨੇ- ਜਿਹੜਾ ਜਿਹੜਾ ਮੁੰਡਾ ਆਖੇ ਲੱਗਦਾ ਹੈ ਨਾ, ਜਿਹਦੀ ਕੁੜੀ ਤੰਗ ਕਰ ਰਹੀ ਹੈ, ਜਿਹਦੇ ਸਕੂਲ ਦੀਆਂ ਫੀਸਾਂ ਜਾਣੀਆਂ, ਜਿਹੜੀ ਕਾਲਜ ਦੀਆਂ ਫੀਸਾਂ ਜਾਣੀਆਂ ਨੇ, ਜਿਹਦਾ ਵੀਜ਼ਾ ਨਹੀਂ ਆ ਰਿਹਾ ਕੈਨੇਡਾ ਦਾ, ਉਹ ਧਿਆਨ ਕਿਵੇਂ ਲਾ ਲੇਗਾ ਯਾਰ?
ਹੂੰ ਹੂੰ ਬਿਲਕੁਲ।
ਸੋ ਇਹ ਅਰਦਾਸ, ਅਜੇ ਤਾਂ ਮੈਂ ਤੁਹਾਨੂੰ ਦਿੱਕਤਾਂ ਸਮਝਾ ਰਿਹਾ ਵਾਂ ਵੀ ਜਦੋਂ ਆਪਾਂ ਅਰਦਾਸ ਕਰਦੇ ਹਾਂ, ਦਿੱਕਤਾਂ ਕਿੱਥੇ ਖੜਦੀਆਂ ਨੇ ਸਾਡੀਆਂ ਅੱਗੇ।
ਹਾਂਜੀ। ਹੂੰ
ਫਿਰ ਨਿਤਨੇਮ ਤੇ ਜਿਹੜਾ ਹੈ, ਉਹ ਕਹਿੰਦਾ ਜੀ ਗੁਰੂ ਦਾ ਹੁਕਮ ਹੈ, ਹੂੰ ਪੜ੍ਹਨਾ ਹੈ, ਮਰਿਆਦਾ ਹੈ।
ਹਾਂਜੀ। ਬਿਲਕੁਲ।
ਜਦ ਤੁਸੀਂ ਇਹਨੂੰ ਗੁਰੂ ਦਾ ਹੁਕਮ ਤੇ ਮਰਿਆਦਾ ਮੰਨ ਕੇ ਨਿਤਨੇਮ ਕਰੋਗੇ, ਸਿਆਪਾ ਬਣ ਜਾਏਗਾ, ਹਨਾ, ਵੀ ਗੁਰੂ ਨੇ ਕਿਹਾ ਤੇ ਕਰਨਾ ਹੀ ਕਰਨਾ ਯਾਰ, ਹਨਾ।
ਹੂੰ ਹਾਂ।
ਹਨਾ, ਗੁਰੂ ਨੇ ਕਿਹਾ ਤੇ ਕਰਨਾ, ਮਰਿਆਦਾ ਮੇਰਾ ਖਰੇ ਮੇਰਾ ਅੰਮ੍ਰਿਤ ਭੰਗ ਹੋ ਜਾਣਾ, ਹਨਾ, ਇੱਦਾਂ ਦੀ ਗੱਲਾਂ ਨਾ, ਵੀ ਖਰੇ ਮੇਰਾ ਕੋਈ ਟੁੱਟ ਜਾਣਾ।
ਹੂੰ ਹੂੰ
ਜੇ ਅੰਮ੍ਰਿਤ ਭੰਗ ਹੀ ਹੋ ਗਿਆ ਤੇ ਅੰਮ੍ਰਿਤ ਕਾਹਦਾ ਹੋ ਗਿਆ ਫਿਰ?
ਬਿਲਕੁਲ ਬਿਲਕੁਲ, ਅੰਮ੍ਰਿਤ ਕਦੇ ਨਹੀਂ ਭੰਗ ਹੁੰਦਾ।
ਠੀਕ।
ਇੱਕ ਪਾਸੇ ਪਹਿਲਾਂ ਤੁਸੀਂ ਖੰਡੇ ਬਾਟੇ ਦੀ ਪਾਹੁਲ ਨੂੰ ਅੰਮ੍ਰਿਤ ਕਹਿ ਦਿੱਤਾ, ਇਹ ਖੰਡੇ ਬਾਟੇ ਦੀ ਪੱਪੀ ਹੋ ਪਾਹੁਲ ਖੰਡੇ ਧਾਰ ਹੋ ਜਨਮ ਸੋਹਿਲਾ ਨਾ, ਇਹ ਪਾਹੁਲ ਹੈ, ਤੁਸੀਂ ਇਹਨੂੰ ਅੰਮ੍ਰਿਤ ਕਹਿ ਦਿੱਤਾ।
ਜਹੋ ਜਨਮ ਸੁਹੇਲਾ। ਬਿਲਕੁਲ। ਹੂੰ ਹੂੰ
ਚਲੋ ਅੰਮ੍ਰਿਤ, ਅੰਮ੍ਰਿਤ ਹੀ ਚਲੋ ਮੰਨ ਲਿਆ ਵੀ ਅੰਮ੍ਰਿਤ ਹੀ ਹੈ।
ਠੀਕ ਹੈ।
ਫਿਰ ਤੁਸੀਂ ਕਹਿ ਦਿੱਤਾ ਵੀ ਜਿਹੜਾ ਅੰਮ੍ਰਿਤ ਹੈ ਇਹ ਭੰਗ ਹੋ ਜਾਂਦਾ, ਜਿਹੜਾ ਭੰਗ ਹੋ ਗਿਆ ਅੰਮ੍ਰਿਤ ਥੋੜ੍ਹੀ ਆਇਆ,
ਅੰਮ੍ਰਿਤ ਥੋੜੀ, ਬਿਲਕੁਲ ਬਿਲਕੁਲ।
ਹੈ ਨਾ। ਇਹ ਜਿਹੜਾ ਨਿਤਨੇਮ ਹੈ ਕਾਕੇ, ਇਹ ਹੈਗੀ ਹੈ ਆਪਣੇ ਮਹਿਬੂਬ ਨਾਲ ਗੱਲਾਂ,
ਹੂੰ
ਹੈ ਨਾ, ਹਰ ਬਾਣੀ ਦੇ ਵਿੱਚ ਉਹਦੇ ਨਾਲ ਅਲੱਗ-ਅਲੱਗ ਗੱਲਾਂ ਨੇ,
ਬਿਲਕੁਲ।
ਠੀਕ ਹੈ, ਉਹਦੇ ਨਾਲ ਵਾਰਤਾਲਾਪ ਕਰਨੀ ਹੈ।
ਬਿਲਕੁਲ।
ਸੋ ਵੀ ਸ- ਜਦੋਂ ਜਿਹੜਾ ਨਿਤਨੇਮ, ਹੁਣ ਮੇਰਾ ਨਿਤਨੇਮ ਰਾਤ ਦਾ ਹੈ, ਮੈਂ ਤੁਸੀਂ ਵੇਖਿਆ ਹੁਣ ਮੈਂ ਦਸ ਵਜੇ ਸੁੱਤਾ ਪਿਆ ਸੀ ਪੌਣਾ, ਮੈਂ ਤਾਂ ਸ਼ਰੇਆਮ ਕਹਿੰਦਾ, ਮੈਂ ਡਰਾਮਾ ਨਹੀਂ ਕਰਦਾ, ਮੈਂ ਸਾਢੇ ਨੌ ਦਸ ਵਜੇ ਸੁੱਤਾ ਹੁੰਦਾ ਆਰਾਮ ਨਾਲ, ਕਿਉਂਕਿ ਮੇਰਾ ਕੰਮ ਰਾਤੀ ਹੋ ਚੁੱਕਾ ਹੋਇਆ।
ਠੀਕ ਹੈ। ਹਾਂਜੀ ਹਾਂਜੀ ਹਾਂਜੀ, ਸਹੀ ਗੱਲ ਹੈ ਬਾਬਾ ਜੀ। ਹੂੰ
ਆਪਾਂ ਨਿਤਨੇਮ ਕਰ ਲਿਆ ਆਪਣਾ, ਸਵੇਰੇ ਸਾਢੇ ਚਾਰ ਪੰਜ ਛੇ ਵਜੇ ਨੂੰ ਸੌਂਦੇ ਸੌਂਦੇ ਲਾਸਟ ਦੇਖੋ ਗੁਰ ਮੈਂ ਮੈਂ ਅਪਡੇਟ ਮੇਰੀ ਸਾਢੇ ਪੰਜ ਛੇ ਦੀ ਹੁੰਦੀ ਹੁੰਦੀ ਹੈ, ਹੈ ਨਾ, ਉਹ ਨਿਤਨੇਮ ਮੈਂ ਕਰ ਲਿਆ।
ਬਿਲਕੁਲ ਬਾਬਾ ਜੀ।
ਹੁਣ ਮੈਂ ਲਾਸਟ ਇੱਕ ਅਪਡੇਟ ਮਾਰਨਾ ਸਾਢੇ ਪੰਜ ਛੇ, ਫਿਰ ਉਹਦੇ ਬਾਅਦ ਮੈਂ ਤਿੰਨ ਘੰਟੇ ਆਰਾਮ ਨਾਲ ਸੌਣਾ, ਨੌ ਵਜੇ ਉੱਠ ਕੇ ਫਿਰ ਚਾਹ ਪੀਣੀ ਨਾਲ ਰਸ, ਹੈ ਨਾ, ਇਸ ਫਿਰ ਦਸ ਵਜੇ ਪਰੌਂਠੇ ਆ ਜਾਂਦੇ ਮੇਰੇ।
ਹੂੰ ਬਹੁਤ ਸਹੀ ਬਾਬਾ ਜੀ,
ਹੁਣ ਇਹ ਮੈਂ ਤਾਂ ਦੱਸ ਰਿਹਾ ਕਿ ਇਹ ਜਿਹੜਾ ਨਿਤਨੇਮ ਤੁਸੀਂ ਕਰ ਰਹੇ ਹੋ, ਇਹ ਤੁਸੀਂ ਗਲਤੀ ਬੜੀ ਵੱਡੀ ਚੀਜ਼ ਕਰ ਰਹੇ ਹੋ। ਇੱਕ ਤਾਂ ਤੁਸੀਂ ਇਹਨੂੰ ਮਰਿਆਦਾ ਮੰਨ ਕੇ ਕਰ ਰਹੇ ਹੋ,
ਠੀਕ ਹੈ।
ਦੂਜੀ ਵੱਡੀ ਗਲਤੀ ਤੁਸੀਂ ਇਹ ਕਰ ਰਹੇ ਹੋ ਕਿ ਤੁਸੀਂ ਤਰੀਕੇ ਨਾਲ ਨਹੀਂ ਕਰ ਰਹੇ।
ਹੂੰ
ਇਸ਼ਨਾਨ ਪਾਣੀ ਕੀਤਾ, ਆਓ ਚੱਲੋ ਬੈਠੋ, ਆਪਣੀ ਵਿਛਾਈ ਕਰੋ, ਲਾਗੇ ਜਲ ਰੱਖੋ, ਥੋੜ੍ਹੀ ਜਿਹੀ ਮਿਸ਼ਰੀ ਰੱਖੋ, ਗੁੜ ਰੱਖੋ, ਠੀਕ ਹੈ, ਇੱਕ ਸਾਹਮਣੇ ਆਸਣ ਰੱਖੋ, ਮੰਨੋ ਕਿ ਗੁਰੂ ਬੈਠੇਗਾ ਤੁਹਾਡੇ ਕੋਲ ਆ ਕੇ।
ਹੂੰ ਬਿਲਕੁਲ।
ਹਾਂਜੀ।
ਮੈਂ ਜਿੰਨੇ ਘਰੇ ਜਾਂਦਾ ਸੀ ਇੱਕੋ ਆਹ ਦੇਖੋ ਮੇਰਾ ਆਸਣ ਕਿੰਨਾ ਵੱਡਾ ਹੈ। ਨੋ- ਇਹ ਇਹ ਨੋਟ ਕੀਤਾ ਤੁਸੀਂ?
ਇਹ ਇਹ ਹਾਂਜੀ ਹਾਂਜੀ, ਉਹ ਮੈਂ ਗੱਲ ਮੈਂ ਤਾਂ ਇਹ ਗੱਲ ਕਰਾਂ ਕਿ ਤੁਹਾਡੇ ਕੋਲ ਕਈ ਸਵਾਲ ਵੀ ਆਉਂਦੇ ਨੇ ਆਸਨ ਦੇ ਰਿਲੇਟਡ, ਉਹਦੀ ਮਹੱਤਤਾ ਕਿੰਨੀ ਏ ਤੇ ਉਸ ਨੂੰ ਕਿਸ ਤਰ੍ਹਾਂ ਸਰੂਪ ਨਾਲ ਸਜਾਉਣਾ ਹੈ, ਕਿਸ ਹਿਸਾਬ ਨਾਲ ਚੱਲਣਾ ਹੈ, ਉਸ ਬਾਰੇ ਵੀ ਤੁਸੀਂ ਨਾਲੇ।
ਹਾਂ ਹਾਂ। ਹੁਣ ਤੁਸੀਂ ਹੁਣ ਤੁਸੀਂ ਆਸਣ ਵੇਖਣੇ ਏਡੇ ਏਡੇ, ਆਹ ਮੇਰਾ ਪੂਰਾ ਗੱਦਾ ਆਸਣ ਹੈ,
ਹਾਂਜੀ ਹਾਂਜੀ। ਬਿਲਕੁਲ।
ਹਾਂਜੀ।
ਹੈ ਨਾ, ਕਿਉਂਕਿ ਮੇਰੀ ਇਹ ਭਾਵਨਾ ਹੈ ਕਿ ਜਦ ਮੈਂ ਬੈਠਦਾ ਤਾਂ ਗੁਰੂ ਸਾਹਿਬ ਸ਼ਹੀਦ ਸਿੰਘ ਮੇਰੇ ਕੋਲ ਬਹਿੰਦੇ ਨੇ ਆ ਕੇ, ਹਾਂ, ਭਗਵਾਨ ਸ੍ਰੀ ਚੰਦ ਜੀ ਮਹਾਰਾਜ ਮੇਰੇ ਬਜ਼ੁਰਗ ਆ ਕੇ ਬਹਿੰਦੇ ਨੇ ਮੇਰੇ ਕੋਲ,
ਬਿਲਕੁਲ। ਹੂੰ
ਮੇਰੀ ਭਾਵਨਾ ਹੈ, ਇਸ ਕਰਕੇ ਮੇਰਾ ਪੂਰਾ ਗੱਦਾ ਵਿਛਾਇਆ ਹੁੰਦਾ।
ਬਿਲਕੁਲ ਬਿਲਕੁਲ।
ਠੀਕ।
ਜੇ ਮੈਂ ਆਪਣੇ ਸੇ ਆਸਣ ਰੱਖਾਂਗਾ ਤੇ ਗੁਰੂ ਸਾਹਿਬ ਕਿੱਥੇ ਬੈਠਣਗੇ, ਸ਼ਹੀਦ ਸਿੰਘ ਕਿੱਥੇ ਬੈਠਣਗੇ?
ਹੂੰ, ਬਿਲਕੁਲ ਬਿਲਕੁਲ।
ਤੁਹਾਡੀ ਭਾਵਨਾ ਹੈ ਨਹੀਂ ਗੀ, ਠੀਕ ਹੈ ਨਾ?
ਬਿਲਕੁਲ। ਹੂੰ
ਫਿਰ ਤੁਹਾਡੇ ਘਰ 'ਚ ਕਿਉਂ ਕਿਵੇਂ ਸੁੱਖ ਸ਼ਾਂਤੀ ਤੁਹਾਨੂੰ?
ਹੂੰ
ਇਹ ਦੇਖੋ ਗੁਰਬਾਣੀ ਜੋ ਨਹੀਂ ਕਿਹਾ ਉਹ ਕਿਹਾ ਗਿਆ, ਜੋ ਕਿਹਾ ਗਿਆ ਉਹ 'ਤੇ ਉਹ 'ਤੇ ਉਹ 'ਤੇ ਕਮੈਂਟਰੀ ਨਹੀਂ ਕੀਤੀ।
ਹੂੰ। ਕੌਣ ਸਹੀ ਗੱਲ ਬਾਬੇ।
ਠੀਕ ਹੈ, ਜੇ ਕਹਿ ਤਾ ਚੁਰਾਸੀ ਲੱਖ ਜੂਨ ਤਾਂ ਅਸੀਂ ਚੁਰਾਸੀ ਲੱਖ ਜੂਨ ਕਹਿਤੀ ਹੈ, ਠੀਕ ਹੈ ਨਾ।
ਹੂੰ।
ਜੇ ਪੰਜ ਕਹਿ ਤਾ ਅਸੀਂ ਪੰਜ ਕਹਿ ਤਾ, ਜੇ ਸੱਤ ਕਹਿ ਤਾ ਅਸੀਂ ਸੱਤ। ਜਿਹੜੀ ਚੀਜ਼ ਕਹੀ ਗਈ ਉਹ ਐਜ਼ it is ਲੈ ਲਈ ਹੈ, ਜਿਹੜੀ ਸੱਚ ਹੈ।
ਬਿਲਕੁਲ ਬਾਬਾ ਜੀ, ਬਿਲਕੁਲ।
ਜਿਹੜੀ ਨਹੀਂ ਕਹੀ ਗਈ ਉਹ 'ਤੇ ਫਿਰ ਡਾਕੂਮੈਂਟਰੀ ਪੂਰੀ ਹੈ ਨਾ, ਉਹਦੇ 'ਤੇ ਫਿਰ ਪੂਰੀ ਇੱਕ ਜਿਹੜੀ ਉਹ 'ਤੇ ਗੱਲਬਾਤ ਕੀਤੀ ਗਈ, ਉਹਦੇ 'ਤੇ ਅਲੱਗ ਤੋਂ ਵਿਸ਼ੇ ਤੋਂ। ਹੁਣ ਅਰਦਾਸ ਦੀ ਗੱਲ ਹੈ ਨਾ, ਕਾਹਲਾ ਤੇਰਾ ਤੇਰਾ ਮੂੰਹ ਖੁੱਲ੍ਹਾ, ਕਾਹਲਾ ਨਹੀਂ ਪੈਣਾ, ਮੇਰੀ ਗੱਲ ਪੂਰੀ ਹੋਣ ਦਿਓ।
ਹਾਂਜੀ ਬਾਬਾ ਜੀ।
ਅਜੇ ਮੇਰੀ ਗੱਲ ਪੂਰੀ ਨਹੀਂ, ਨਹੀਂ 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 ਅਜੇ ਮੇਰੀ ਗੱਲ ਪੂਰੀ ਨਹੀਂ ਹੋਈ।
ਮੇਰਾ ਸਵਾਲ ਰੈਡੀ ਬੈਠਾ ਸੀ, ਚਲੋ ਕੋਈ ਨੀ ਤੁਸੀਂ। ਹਾਂਜੀ, ਬੋਲੋ ਬੋਲੋ ਬੋਲੋ।
ਹੁਣ ਆਪਾਂ ਸਵਾਲ ਵੀ ਅਸੀਂ ਵੀ ਨਿਤਨੇਮ ਕੀਤਾ ਅਤੇ ਇੱਛਾ ਨਹੀਂ ਪੂਰੀ ਹੋਈ।
ਹੂੰ।
ਇੱਕ ਚੀਜ਼ ਨੋਟ ਕਰਿਓ, ਤੁਹਾਡੀਆਂ ਇੱਛਾਵਾਂ ਬਦਲ ਬਦ ਰੋਜ਼ ਬਦਲ ਜਾਂਦੀਆਂ ਨੇ।
ਹੂੰ।
ਜਿੰਨੇ ਵੀ ਅਰਦਾਸ ਕਰਨ ਵਾਲੇ ਆ, ਇਹ ਨੋਟ ਕਰਿਓ। ਹੁਣ ਇੱਛਾ ਤੁਹਾਡੀ ਸੀਗੀ ਪੈਸੇ ਦੀ, ਫਿਰ ਕਹਿਣਾ ਘਰ ਦੀ, ਫਿਰ ਬੱਚੇ ਦੀ, ਤੁਹਾਡੀ ਇੱਛਾ ਬਦਲੀ ਜਾਂਦੀ ਹੈ।
ਹੂੰ।
ਤੁਸੀਂ ਤੁਹਾਡਾ ਤੁਹਾਨੂੰ ਪਤਾ ਨਹੀਂ ਕਿ ਮੰਗਣਾ ਕੀ ਹੈ, ਤੁਹਾਡੀ ਦ੍ਰਿੜਤਾ ਨਹੀਂ, ਤੁਹਾਨੂੰ ਇਹ ਨਹੀਂ ਪਤਾ ਵੀ ਉਹ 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 ਜੇ ਛੇਵੇਂ ਪਾਤਸ਼ਾਹ ਨੂੰ ਮਿਲਦੀ ਹੈ ਹੈ ਨਾ, ਕਿ ਮੇਰਾ ਨਾਂ ਇਹ ਵੇਖਾਂ ਅਤੇ ਮੈਂ ਆਪਣੇ ਜਿਹੜਾ ਪੋਤਰੇ ਨੂੰ ਸੋਨੇ ਦੇ ਪੰਘੂੜੇ 'ਚ ਝੂਲਦੇ ਵੇਖਾਂ ਹੈ ਨਾ।
ਹਾਂਜੀ। ਝੂਲਦੇ ਵੇਖਾਂ, ਹਾਂਜੀ।
ਹੁਣ ਇੱਕ ਤਾਂ ਬਜ਼ੁਰਗ ਹੈ, ਅੰਨੀ ਹੈ, ਫਿਰ ਵੇਖਣ ਦਾ ਅੱਖਾਂ ਮੰਗ ਲਈਆਂ, ਪੋਤਰਾ ਆਏਗਾ, ਪੁੱਤਰ ਆਏਗਾ, ਪੁੱਤਰ ਆਏਗਾ ਤਾਂ ਨੂੰਹ ਆਏਗੀ, ਪੰਘੂੜਾ ਸੋਨੇ ਤਾਂ ਆਏਗਾ, ਘਰ 'ਚ ਪੈਸਾ ਆਏਗਾ।
ਹਾਂ। ਬਿਲਕੁਲ। ਨੋ ਆਏਗੀ। ਸ ਪੈਸਾ ਹੋਏਗਾ।
ਉਹ ਇੱਕ ਚੀਜ਼ ਸਾਰਾ ਮੰਗ ਲਿਆ ਨਾ।
ਬਿਲਕੁਲ ਠੀਕ ਹੈ, ਬਿਲਕੁਲ ਸਹੀ।
ਇਹ ਜਿਹੜਾ ਤੁਹਾਡੇ ਇਤਿਹਾਸਕ ਕਹਾਣੀਆਂ ਨੇ ਨਾ, ਇਹਨਾਂ ਨੂੰ ਧਿਆਨ ਨਾਲ ਸੁਣਿਆ ਕਰੋ, ਇਹ 'ਚ ਰਮਜ਼ ਹੁੰਦੀ ਹੈ। ਹੁਣ ਅਸੀਂ ਬਚਪਨ 'ਚ ਸੁਣਦੇ ਹਾਂ ਵੀ ਉਹ ਲੂੰਬੜੀ ਦੀ ਕਹਾਣੀ ਹੈ ਨਾ, ਵੀ ਇੱਕ ਲੂੰਬੜੀ ਗਈ ਜੀ, ਉਹਨੇ ਵੇਖਿਆ ਦਰਖਤ 'ਤੇ ਅੰਗੂਰ ਲੱਗੇ ਨੇ, ਉਹਨੇ ਬੜੀਆਂ ਛਾਲਾਂ ਮਾਰੀਆਂ ਅਤੇ ਨਹੀਂ ਖਾ ਸਕੀ ਕਿ ਥੂ ਅੰਗੂਰ ਖੱਟੇ।
ਬਿਲਕੁਲ ਸਹੀ ਹੈ। ਹੂੰ। ਹੂੰ।
ਇਹਦਾ ਫਿਰ ਇਹਦਾ ਸਾਰਾਂਸ਼ ਕੀ ਹੈ ਕਿ ਅੰਗੂਰ ਖੱਟੇ।
ਹੂੰ।
ਪਰ ਹਾਸੇ ਵਾਲੀ ਗੱਲ ਇਹ ਕਿ ਜਿਹੜੇ ਅੰਗੂਰ ਦਰਖਤ 'ਤੇ ਲੱਗਦੇ ਨਹੀਂ ਹੈ, ਉਹ ਲੱਗਦੇ ਵੇਲਾਂ 'ਤੇ ਹੈ ਨਾ।
ਦਰਖਤ ਲੱਗਦੇ ਨੇ, ਬਿਲਕੁਲ ਸਹੀ ਗੱਲ, ਵੇਲ ਤੇ ਲੱਗਦੇ ਆ, ਬਿਲਕੁਲ ਸਹੀ ਗੱਲ ਹੈ।
ਉਹ ਸਿਰਫ ਸਮਝਾਉਣ ਦੀ ਕਹਾਣੀ ਹੈ। ਸੋ ਜਿਹੜੇ ਇਤਿਹਾਸਕ ਸਾਡੇ ਸਰੋਤ ਸਾਖੀਆਂ, ਸਾਖੀ ਦੇ 'ਚ ਸਾਰਾਂਸ਼ ਹੁੰਦਾ ਹੈ।
ਹੂੰ।
ਜਿਵੇਂ ਚਰਿੱਤਰ ਉਪਾਖਿਆਨ ਅਜੇ ਤੱਕ ਕਿਸੇ ਨੂੰ ਪੜ੍ਹਨਾ ਨਹੀਂ ਆਇਆ ਹੈ ਨਾ।
ਨਹੀਂ ਪੜ੍ਹਨਾ ਯਾਰ।
ਹੁਣ ਜਦੋਂ ਪੜ੍ਹਾਉਣਾ ਸ਼ੁਰੂ ਕੀਤਾ ਸਾਰਿਆਂ ਨੂੰ, ਉਹਨੂੰ ਉਸ ਪਹਿਲਾਂ ਉਹਦਾ ਪੁਆਇੰਟ ਦੱਸਿਆ ਵੀ ਇਹਦਾ ਇਸ ਪੁਆਇੰਟ ਦੇ ਦੁਆਲੇ ਪੂਰੀ ਕਹਾਣੀ ਪੜ੍ਹੋ ਹੁਣ ਤੁਸੀਂ, ਆਹ ਪੁਆਇੰਟ ਹੈ, ਇਹ ਦੁਆਲੇ ਪੂਰੀ ਕਹਾਣੀ ਪੜ੍ਹੋ।
ਹੂੰ। ਬਿਲਕੁਲ। ਬਿਲਕੁਲ ਬਾਬਾ ਜੀ।
ਤਾਂ ਜਾ ਕੇ ਸਾਡੇ ਹੁਣ ਮਤਲਬ ਪਹਿਲਾਂ ਤਾਂ ਇਹੋ ਕਹਿੰਦੇ ਸੀ ਨਾ ਵੀ ਚਰਿੱਤਰ ਉਪਾਖਿਆਨ ਜਿਹੜਾ ਉਹ ਬੰਦ ਕਰਾਉਣ ਮਾਰੇ ਪੜ੍ਹਾਉਂਦੇ ਸੀਗੇ, ਤੇ ਅਸੀਂ ਕਮਰੇ ਖੁਲ੍ਹਾਤੇ ਸਭ ਦੇ, ਸਟੇਜਾਂ ਸ਼ੁਰੂ ਕਰਤਾ।
ਹੂੰ। ਬਿਲਕੁਲ।
ਹੁਣ ਕਿੰਨੀਆਂ ਕੁੜੀਆਂ ਚਿੱਤਰ ਉਪਾਖਿਆਨ ਪੜ੍ਹਨ ਲੱਗ ਪਈਆਂ ਨੇ, ਗਲਤ ਤਰੀਕੇ ਦਾ।
ਬਿਲਕੁਲ। ਬਹੁਤ ਵਧੀਆ ਗੱਲ, ਬਹੁਤ ਵਧੀਆ ਗੱਲ ਹੈ।
ਇਸੇ ਤਰੀਕੇ ਅਰਦਾਸ ਬਾਰੇ ਇਹ ਭ੍ਰਾਂਤੀਆਂ ਨੇ ਕਿ ਜੀ ਮੰਗਣਾ ਮੰਗਣ ਨਿੱਕਾ ਹਰ ਜਿਸ ਗੁਰ ਤੇ ਮੰਗਣਾ ਹੈ ਨਾ, ਉਹ ਹਰ ਜਿਸ 'ਤੇ ਮੰਗਣਾ ਹੀ ਹੈ, ਪਰ ਨਾਲ ਇਹ ਲੋਕ ਦੇ ਕੰਮ ਕਿਹਨੇ ਕਰਨੇ ਸਾਡੇ?
ਹੂੰ। ਮੰਗਣਾ, ਬਿਲਕੁਲ। ਸਹੀ ਗੱਲ ਬਾਬਾ।
ਉਹ ਹਰ ਜਿਸ ਗੁਰੂ ਤੋਂ ਮੰਗ ਲੈਂਦੇ ਆ ਅਤੇ ਸਮਾਨ ਜਿਹੜਾ ਪੀਰਾਂ ਤੋਂ ਮੰਗ ਲੈਂਦੇ ਆ
ਪੀਰਾਂ ਤੇ ਬਹੁਤਾ ਜ਼ਿਆਦਾ ਇਹਨਾਂ ਦਾ।
ਹੈ ਨਾ। ਸੋ ਇਸ ਕਰਕੇ ਤੁਹਾਡੀ ਅਰਦਾਸ ਨਹੀਂ ਪੂਰੀ ਹੁੰਦੀ। ਨਿਤਨੇਮ ਵੀ ਕਰਦੇ ਹੋ, ਪਹਿਲਾਂ ਜਿਵੇਂ ਬੇਨਤੀ ਕੀਤੀ ਹੈ ਕਿ ਆਪਣਾ ਜਿੱਥੇ ਨਿਤਨੇਮ ਕਰਨਾ, ਹੁਣ ਇੰਨੇ ਅੱਛਾ ਬੜੇ ਬਹੁਤ ਇਹ ਨੇ ਜਿਹੜੇ ਬਾਥਰੂਮ 'ਚ ਜਪਜੀ ਜਪਜੀ ਸ਼ੁਰੂ ਹੋ ਜਾਂਦੀ ਹੈ,
ਹੂੰ।
ਵੀ ਟਾਈਮ ਬਚ ਜਾਊਗਾ, ਹੈ ਨਾ।
ਹਾਂਜੀ ਹਾਂਜੀ।
ਹਾਂਜੀ।
ਕਈ ਤਾਂ ਨਿਤਨੇਮ ਇੱਦਾਂ ਦੇ ਆ, ਨਿਤਨੇਮ ਜਿਹੜਾ ਸੁਬਹ ਉੱਠਦਾ ਜਾਂ ਕਰਦਾ ਜਾਂ ਤੇ ਬਿਸਤਰੇ ਤੋਂ ਸ਼ੁਰੂ ਕਰ ਲਿਆ, ਉਹ ਅਲੱਗ ਹੈ।
ਹੂੰ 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 ਬਿਲਕੁਲ।
ਪਰ ਜਿਹੜਾ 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 ਆਸਣ ਦਾ ਨਿਤਨੇਮ ਉਹ ਪੱਕਾ ਹੋਣਾ ਚਾਹੀਦਾ ਵਾ, ਕਿਉਂਕਿ ਮੈਂ ਕਹਿੰਦਾ ਜਦ ਤੁਸੀਂ ਤੁਹਾਡੀ ਅੱਖ ਖੁੱਲ੍ਹਦੀ ਤੁਹਾਡਾ ਮਨ ਭਟਕਣਾ ਸ਼ੁਰੂ ਹੋ ਜਾਂਦਾ। ਸੁੱਤੇ ਵੀ ਨਿਤਨੇਮ ਸ਼ੁਰੂ ਕਰ, ਜਪਜੀ ਜਪਜੀ ਅੱਖ ਖੁੱਲ੍ਹੀ, ਜਪਜੀ ਸਾਹਿਬ ਉੱਥੇ ਸ਼ੁਰੂ ਹੋ ਜਾਏ ਅੱਖ ਖੁੱਲ੍ਹਣ ਦੇ ਨਾਲ ਹੀ, ਫਿਰ ਬਾਕੀ ਆਪਣੀ ਕਿਰਿਆ ਕਰੀ ਚਲੋ, ਕੋਈ ਉਹ 'ਚ ਕੋਈ ਟੈਨਸ਼ਨ ਨਹੀਂ।
ਕਈ ਕਈ ਤੇ ਮਤਲਬ ਜਿੱਦਾਂ ਆਪਣਾ ਅਹ, ਕੋਈ ਵੀ ਨਿਤਨੇਮ ਦਾ ਜਿੱਦਾਂ ਕਰਨਾ ਤੇ ਕੋਟਾ ਪੂਰਾ ਕਰਨ ਲਈ ਕਰਦੇ ਕਿ ਹਾਂ।
ਹੂੰ ਕੋਟਾ ਨਹੀਂ ਕਰਨਾ।
ਹਾਂਜੀ।
ਮੈਂ ਤੁਹਾਨੂੰ ਦੱਸਾਂ ਵੀ ਉੱਠਦਿਆਂ ਮਨ 'ਤੇ ਕਾਬੂ ਕਰ ਲਓ। ਇਹ ਅਲੱਗ ਵਿਸ਼ਾ ਸਮਝਾਵਾਂਗਾ, ਮਨ ਜਿਹੜੇ ਜਿਹਨੇ ਮਨ ਕਾਬੂ ਨਹੀਂ ਆਉਂਦੇ, ਅਰਦਾਸ 'ਤੇ ਗੱਲ ਕਰੀਏ।
ਠੀਕ ਹੈ, ਮਨ 'ਚ ਕਾਬੂ 'ਚ ਆਉਣਾ ਚਾਹੀਦਾ। ਹਾਂਜੀ ਹਾਂਜੀ।
ਹੁਣ ਤੁਸੀਂ ਇੱਕ ਵਿਛਾਈ ਆਪਣੀ ਰੱਖੋ, ਇੱਕ ਆਸਣ ਰੱਖੋ ਵੀ ਤੇ ਕੋਈ ਬੈਠੇਗਾ ਕੇ ਲਾਗੇ, ਥੋੜ੍ਹਾ ਜਲ ਰੱਖੋ, ਥੋੜ੍ਹਾ ਗੁੜ ਰੱਖੋ, ਕੁਛ ਵੀ ਮਾੜਾ ਮੋਟਾ।
ਬਿਲਕੁਲ। ਹੂੰ
ਫਿਰ ਤੁਸੀਂ ਪੰਜ ਮਿੰਟ ਸਾਹ ਆਪਣੇ ਨੋਰਮਲ ਕਰੋ, ਵਾਹਿਗੁਰੂ ਵਾਹਿਗੁਰੂ ਕਰਕੇ ਆਪਣਾ ਬੀ ਪੀ ਨੋਰਮਲ ਕਰੋ।
ਹੂੰ ਬਿਲਕੁਲ।
ਫਿਰ ਤੁਹਾਡਾ ਪਹਿਲਾਂ ਜਦੋਂ ਓਂਕਾਰ ਬਿਲਕੁਲ ਟਿਕਾਣੇ 'ਤੇ ਲੱਗ ਗਿਆ ਨਾ, ਉਹ ਜਿਹੜੇ ਗਾਉਂਦੇ ਨੇ ਜੇ ਸਾਹ ਬਸੁਰਾ ਹੋ ਜਾਏ ਸਾਰਾ ਗਾਣਾ ਬਸੁਰਾ ਹੋ ਜਾਂਦਾ, ਠੀਕ ਹੈ ਨਾ।
ਬਿਲਕੁਲ ਸਹੀ ਗੱਲ ਹੈ।
ਜੇ ਓਂਕਾਰ ਸੁਰ 'ਚ ਲੱਗ ਗਿਆ ਤੁਹਾਡੀ ਸਾਰੀ ਬਾਣੀ ਸੁਰ 'ਚ ਲੱਗੇਗੀ, ਫਿਰ ਉਹਦੇ 'ਚ ਆਨੰਦ ਵੀ ਆਏਗਾ।
ਬਹੁਤ ਵਧੀਆ। ਠੀਕ ਹੈ, ਬਿਲਕੁਲ ਸਹੀ, ਬਿਲਕੁਲ ਸਹੀ। ਅਨ- ਇੱਕ ਸਵਾਲ ਹੋਰ ਵੀ ਬਾਬਾ ਜੀ ਕਿ ਜਿੱਦਾਂ ਜਾਪ ਕਰਦੇ ਆ, ਨਿਤਨੇਮ ਕਰਦੇ ਆ ਜਾਂ ਕਿੱਦਾਂ ਵੀ ਹੈ, ਤੇ ਕਾਰਜ ਬਣਨੇ ਬਾਰੇ ਤਾਂ ਤੁਸੀਂ ਦੱਸ ਦੱਸ ਦਿੱਤਾ, ਬਟ ਫਿਰ ਵੀ ਕਹਿੰਦੇ ਨੇ ਘਰ ਵਿੱਚ ਕਲੇਸ਼ ਨਹੀਂ ਮੁੱਕਦਾ।
ਕਲੇਸ਼ ਕਲੇਸ਼ ਇੱਦਾਂ ਹੈ ਕਿ ਇਸ ਸੰਸਾਰ ਦੇ ਅੰਦਰ ਨੈਗੇਟਿਵਿਟੀ ਜ਼ਿਆਦਾ ਹੈ, ਹੈ ਨਾ।
ਹੂੰ ਬਿਲਕੁਲ।
ਕਿਉਂਕਿ ਤੁਹਾਡੇ ਘਰ ਦੇ ਵਿੱਚ ਚੌਵੀ ਘੰਟੇ ਉਹ ਉਹ ਰੰਡੀ ਰੋਣਾ ਜਿਹਾ ਪਾਇਆ ਹੁੰਦਾ, ਉਹ ਸੱਸ ਨੇ ਉਹਨੂੰ ਮਾਰਤਾ, ਹੈ ਨਾ, ਨੂੰਹ ਨੂੰ ਜ਼ਹਿਰ ਦੇ ਦਿੱਤਾ, daily soap.
Daily soap, daily soap.
ਅਤੇ ਜਾਂ ਤੁਸੀਂ ਫਿਲਮਾਂ, ਅੱਛਾ ਇੱਕ ਚੀਜ਼ ਇੱਕ ਇੱਕ ਚੀਜ਼ ਹੋਰ ਹੈ, ਕਲੇਸ਼ ਤੁਸੀਂ ਮੰਗਦੇ ਹੋ, ਕਲੇਸ਼ ਤੁਹਾਡੇ ਕੋਲ ਆਉਂਦਾ ਨਹੀਂ ਹੈ, ਕਿਉਂਕਿ ਤੁਹਾਡਾ ਜਨਮ ਕਲੇਸ਼ 'ਚ ਹੋਇਆ, ਦੁੱਖ 'ਚ ਤੁਹਾਡਾ ਕਲੇਸ਼ ਹੋਇਆ।
ਅੱਛਾ।
ਜਿਹੜਾ ਮਨੁੱਖ ਦਾ ਜਿਹੜਾ ਜਨਮ ਹੈ ਨਾ, ਪਹਿਲਾ ਸਾ ਉਹ ਦਰਦ 'ਚ ਦਰਦ 'ਚ ਹੁੰਦਾ, ਕਿਉਂਕਿ ਜਦੋਂ ਬੱਚਾ ਜਿੰਨਾ ਜਿੰਨੀ ਪੀੜਾ ਮਾਂ ਨੂੰ ਪ੍ਰਸੂਤਾ ਦੀ ਹੁੰਦੀ ਬੱਚੇ ਨੂੰ ਹੁੰਦੀ ਨਾ, ਫਿਰ ਜੇ ਨੜੂਆ ਕੱਟਦੇ ਉਹ ਦਰਦ ਵਿੱਚ ਹੈ।
ਹੂੰ ਹਾਂਜੀ।
ਹੁਣ ਤੁਸੀਂ ਨੂੰ ਚੀਜ਼ ਨੋਟ ਕਰੋ, ਇੱਕ ਫਿਲਮ ਆਈ ਚੰਗੀ ਚੰਗੀ ਹੈ, ਉਹ 'ਚ ਕੋਈ ਨੈਗੇਟਿਵਿਟੀ ਨਹੀਂ ਹੈ, ਤੁਸੀਂ ਵੇਖ ਨਹੀਂ ਸਕਦੇ।
ਹੂੰ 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 ਠੀਕ ਹੈ। ਨਹੀਂ, ਸਹੀ ਗੱਲ ਹੈ।
ਵੇਖ ਸਕਦੇ।
ਇੱਕ ਮੂਵੀ ਹੈਗੀ ਅਰਜੁਨ ਕੀ ਦੁਲਹਨੀਆ, ਸਾਊਥ ਇੰਡੀਅਨ ਮੂਵੀ ਹੈ, ਉਹ 'ਚ ਕੁਛ ਨਹੀਂ ਹੈਗਾ, ਉਹ ਸਿੰਪਲ ਹੈ, ਤੁਸੀਂ ਬੋਰ ਹੋ ਜਾਓਗੇ।
ਹਾਂਜੀ ਹਾਂਜੀ। ਹੂੰ
ਤੁਸੀਂ ਅਖਬਾਰ ਖੋਲ੍ਹੋਗੇ, ਕਿਤੇ ਬੰਬ ਬਲਾਸਟ ਨਹੀਂ ਹੋਇਆ, ਕਿਤੇ ਕਲੇਸ਼ ਨਹੀਂ ਹੋਇਆ, ਕਿਤੇ ਰੇਪ ਨਹੀਂ ਹੋਇਆ, ਤੁਸੀਂ ਕਹਿੰਦੇ ਯਾਰ ਖਬਰ ਹੀ ਨਹੀਂ ਆਈ, ਤੁਸੀਂ ਲੱਭ ਰਹੇ ਹੋ ਨਾ।
ਹਾਂਜੀ।
ਤੁਸੀਂ
ਮਤਲਬ
ਹਾਂਜੀ।
ਤੁਸੀਂ ਫੇਸਬੁੱਕ ਖੋਲ੍ਹ ਲਓ, ਤੁਸੀਂ ਇੰਸਟਾ ਖੋਲ੍ਹ ਲਓ, ਜਿਹੜੀਆਂ ਚੰਗੀਆਂ ਰੀਲਾਂ ਨੇ ਤੁਸੀਂ ਸਾਰੀਆਂ ਸਕਰੋਲ ਕਰੋਗੇ, ਜਿੱਥੇ ਜਿੱਥੇ ਕਿਸੇ ਦੀ ਪੱਗ ਲਹਿ ਗਈ ਹੈ, ਕਿਸੇ ਦੀ ਧੌਣ ਫੜ ਲਈ ਹੈ, ਹਾਂ ਲੜਾਈ ਹੈ, ਤੁਸੀਂ ਰੁਕ ਕੇ
ਬਿਲਕੁਲ। ਹਾਂ। ਮੋਸਟ ਮੋਸਟ ਸਹੀ ਗੱਲ ਹੈ। ਕਿਤੇ ਲੜਾਈ ਹੋ ਰਹੀ ਹੈ,
ਲੜਾਈ
ਵੇਖੋਗੇ।
ਨੈਗੇਟਿਵ ਕਮੈਂਟ ਹਮੇਸ਼ਾ ਅਪ ਰਹਿੰਦਾ।
ਹਾਂ, ਤੁਸੀਂ ਕਲੇਸ਼ ਤੇ ਤੁਸੀਂ ਲੱਭ ਰਹੇ ਹੋ,
ਹਾਂ, ਬਿਲਕੁਲ।
ਕਲੇਸ਼ ਤੁਸੀਂ ਲੱਭ ਰਹੇ ਹੋ ਕਿਉਂਕਿ ਤੁਹਾਡੇ ਸੁਭਾਅ 'ਚ ਦੁਖੀ ਰਹਿਣਾ ਵਾ।
ਹੂੰ
ਹੁਣ ਸੁਖੀ ਹੋਣ ਦਾ ਯਤਨ ਕਰਦੇ ਹਾਂ ਅਸੀਂ, ਇਹਦਾ ਮਤਲਬ ਅਸੀਂ ਦੁਖੀ ਰਹਿੰਦੇ ਹਾਂ।
ਹਾਂਜੀ। ਬਿਲਕੁਲ।
ਨਿਤਨੇਮ ਕਰਦਾ ਹੈ ਕੋਈ, ਗੁਰਦੁਆਰੇ ਜਾਂਦਾ ਹੈ ਕੋਈ, ਸੇਵਾ ਕਰਦਾ ਹੈ ਕੋਈ, ਸ਼ਰਾਬ ਪੀਂਦਾ ਕੋਈ, ਭੰਗੜੇ ਪਾਉਂਦਾ ਹੈ ਕੋਈ, ਅਯਾਸ਼ੀਆਂ ਕਰਦਾ, ਕੁੜੀਆਂ ਮਗਰ ਘੁੰਮਦਾ, ਗੇੜੀਆਂ ਮਾਰਦਾ, ਉਹ ਕਿਤੇ ਨਾ ਕਿਤੇ ਖੁਸ਼ ਹੋਣ ਦਾ ਯਤਨ ਯਤਨ ਕਰ ਰਿਹਾ।
ਹੂੰ ਬਿਲਕੁਲ।
ਇਹਦਾ ਮਤਲਬ ਦੁਖੀ ਅਸੀਂ ਰਹਿੰਦੇ ਹਾਂ।
ਬਿਲਕੁਲ।
ਦੁੱਖ ਸਾਡਾ ਪਰਮਾਨੈਂਟ ਹੈ, ਸੁੱਖ ਅਸਥਾਈ ਆਉਂਦਾ ਜਾਂਦਾ ਹੈ ਨਾ।
ਬਿਲਕੁਲ।
ਹੁਣ ਸਾਡਾ ਸੁਭਾਅ ਹੀ ਦੁੱਖ ਲੱਭਣ ਦਾ ਹੈ।
ਬਿਲਕੁਲ।
ਅੱਛਾ, ਇਹ ਸਵਾਲ ਬਹੁਤਾ ਬੀਬੀਆਂ ਦੇ ਨੇ ਵੀ ਬਈ ਕਲੇਸ਼।
ਹਾਂਜੀ। ਘਰ 'ਚ ਕਲੇਸ਼ ਹੋਇਆ।
ਹੁਣ ਉਹੀ ਬੀਬੀਆਂ ਜਿਹੜੀਆਂ ਨੇ ਉਹ ਰਾਤ ਹੀ ਜਿਉਂ ਅੱਠ ਵਜਣੇ ਗੁਰੂ ਹਨਾ, ਉਹ ਸੱਸ ਨੇ ਚੱਕਤਾ ਨੂੰਹ ਨੂੰ ਤੇ ਨੂੰਹ ਨੇ ਨਨਾਣ ਨੂੰ ਚੱਕਤਾ। ਉਹ ਐਡੀਆਂ ਤੇ ਉਹਨਾਂ ਦੀਆਂ ਸ਼ਕਲਾਂ ਇੰਨੀਆਂ ਬਦਤਮੀਜ਼ ਵਰਗੀਆਂ ਨੇ ਜਿਹੜੀਆਂ ਸੀਰੀਅਲ ਦੇ ਵਿੱਚ ਆਉਂਦੀਆਂ ਨੇ, ਹਨਾ।
ਡੇਲੀ ਸੋਪ, ਹਾਂਜੀ। ਹਾਂਜੀ ਹਾਂਜੀ।
ਉਹ ਤੋਂ ਮੇਕਅਪ ਹੈ ਨਾ ਘਟੀਆ ਉਹਨਾਂ ਦਾ, ਫਿਰ ਉਹ ਹਾਰ ਸ਼ਿੰਗਾਰ ਅੱਤ ਦਰਜੇ, ਐਕਟਿੰਗ ਤੇ ਜ਼ੀਰੋ।
ਹਾਂ,
ਫਿਰ ਇਹਨਾਂ ਫਿਰ ਸੁਬਾਹ ਉਹਨੂੰ ਫਿਰ ਰਿਪੀਟ ਟੈਲੀਕਾਸਟ ਫਿਰ ਵੇਖਣਾ ਹੁੰਦਾ।
ਉਹ ਆਪਣੇ ਨਾ ਮਨ 'ਚ ਇਮੇਜ ਬਣਾ ਲੈਂਦੇ ਆ ਕਿ ਸਾਡੀ ਲਾਈਫ ਵੀ ਉਹ ਜਿਸ ਤਰ੍ਹਾਂ ਉਹਨੇ ਹਾਰ ਸ਼ਿੰਗਾਰ ਕੀਤਾ, ਜਿਸ ਤਰ੍ਹਾਂ ਉਹਦੀ ਲਾਈਫ ਆ, ਕੁਝ ਕੋਈ ਕਰੈਕਟਰ ਉੱਦਾਂ ਦੀ ਸੋਚਦੇ ਆ ਤੇ ਫਿਰ ਘਰ 'ਚ ਉੱਦਾਂ ਦੀ।
ਹਾਂ, ਹੁਣ ਸੁਬਾਹ ਤੁਸੀਂ ਜੇ ਅਸੀਂ ਘਰ 'ਚ ਕਹਿੰਦੇ ਆ ਬਈ ਅਗਰ ਦਿੱਕਤ ਹੈ ਤੇ ਘਰ 'ਚ ਪਾਠ ਲਾਓ, ਜੇ ਪਾਠ ਆਉਣ ਨਾਲ ਘਰ 'ਚ ਸੁੱਖ ਆਉਂਦਾ ਤੇ ਇਹਨਾਂ ਚੀਜ਼ਾਂ ਘਰ 'ਚ ਦੁੱਖ ਨਹੀਂ ਹੁੰਦਾ।
ਹੂੰ। ਆਉਂਦਾ, ਸਹੀ ਗੱਲ ਹੈ।
ਫਿਰ ਫਿਲਮਾਂ ਵੀ ਫਿਲਮਾਂ ਵੇਖਣੀਆਂ, ਚਲੋ ਮੈਂ ਖੁਦ ਵੇਖਣਾ, ਮੈਂ ਕਿਸੇ ਨੂੰ ਕ੍ਰਿਟੀਸਾਈਜ਼ ਨਹੀਂ ਕਰ ਰਿਹਾ।
ਨਹੀਂ ਨਹੀਂ, <laughs> ਸਹੀ ਗੱਲ, ਮੈਨੂੰ ਦੱਸਿਆ ਤੁਸੀਂ।
ਹਾਂ, ਪੁਸ਼ਪਾ ਟੂ ਪਸੰਦ ਨਹੀਂ ਆਈ, ਮੈਂ ਦੇਖਦਾ ਥੀਏਟਰ 'ਚ ਦੇਖ ਕੇ ਆਇਆ। ਹਾਂ, ਕੋਈ ਦਿੱਕਤ ਨਹੀਂ, ਕੋਈ ਕੰਮ ਮੈਂ ਚੋਰੀ ਨਹੀਂ ਕਰਦਾ।
ਹਾਂਜੀ ਹਾਂਜੀ।
ਤੇ ਫਿਲਮਾਂ ਦੇਖਣੀਆਂ ਜਿਹ 'ਚ ਐਕਸ਼ਨ ਹੈ, ਹਨਾ, ਜਿਹ 'ਚ ਮਾਰ ਕਾਟ ਹੈ।
ਹੂੰ
ਮੈਂ ਕਹਿੰਦਾ ਕਿ ਤੁਸੀਂ ਐਸੀ ਕੋਈ ਚੀਜ਼ ਨਹੀਂ ਦੇਖ ਸਕਦੇ ਜਿਹ 'ਚ ਕੁਛ ਨਹੀਂ ਹੈਗਾ।
ਹੂੰ।
ਮੈਂ ਤੁਹਾਨੂੰ ਫਿਲਮਾਂ ਦਾ ਨਾਂ ਦੇ ਦਿੰਦਾ ਜਿਹਦੇ 'ਚ ਕੁਛ ਨਹੀਂ ਹੈਗਾ, ਫਿਰ ਤੁਸੀਂ ਵੇਖਣੀ ਕਿਉਂ ਜਿਹਦੇ 'ਚ ਕੁਛ ਨਹੀਂ ਹੈਗਾ?
ਬਿਲਕੁਲ।
ਸਮਝ? ਸੋ ਇਹਦਾ ਮਤਲਬ ਅਸੀਂ ਜਿਹੜਾ ਦੁੱਖ ਕਲੇਸ਼ ਲੱਭਦੇ ਹਾਂ ਨਾ,
ਹੂੰ ਹੂੰ। ਬਿਲਕੁਲ ਬਿਲਕੁਲ।
ਹਨਾ, ਅਸੀਂ ਦੁੱਖ ਲੱਭ, ਫਿਰ ਸਾਰੀ ਸਾਡਾ ਸਾਰਾ ਟਾਈਮ ਜਿਹੜਾ ਦੁੱਖ ਦੀ ਭਾਲ ਦੇ ਵਿੱਚ ਹੈ, ਤੇ ਉਹ ਤੁਸੀਂ ਕਰਕੇ ਚਾਲੀ ਮਿੰਟ ਹਰ ਤੇ ਫਿਰ ਤੁਸੀਂ ਕਹਿਣਾ ਮਹਾਰਾਜ ਸੁੱਖ ਦੇ, ਕਿਵੇਂ ਦੇ ਮਹਾਰਾਜ ਤੈਨੂੰ ਸੁੱਖ ਦੇਵੇ?
ਹੂੰ। ਬਿਲਕੁਲ ਬਿਲਕੁਲ।
ਇਹ ਤੇ ਚੌਵੀ ਘੰਟੇ ਮੰਗੋਗੇ ਤਾਂ ਮਿਲੇਗਾ ਜਾ ਕੇ।
ਬਿਲਕੁਲ।
ਤੁਹਾਡੀ ਆ ਕਾਮਨਾ ਚੌਵੀ ਘੰਟੇ ਸੁੱਖ ਦੀ ਹੋਵੇ। ਜੇ ਡਰਾਮਾ ਅੱਜ ਤੁਹਾਡਾ ਆ ਗਿਆ ਵਾ, ਦੋ ਕਿਸ਼ਤਾਂ ਆ ਗਈਆਂ, ਜਿਹਦੇ 'ਚ ਕੁਛ ਕੁਛ ਘਟਨਾ ਨਹੀਂ ਹੋਈ, ਕਿਸੇ ਦੇ ਦੂਜੀ ਮੈਰਿਜ ਨਹੀਂ ਹੋਈ, ਕਿਸੇ ਦਾ ਬੱਚਾ ਨਜਾਇਜ਼ ਨਹੀਂ ਨਿਕਲ ਆਇਆ, ਕਿਸੇ ਨੇ ਕਿਸੇ ਨੂੰ ਜ਼ਹਿਰ ਨਹੀਂ ਦੇ ਦਿੱਤਾ, ਤੇ ਤੁਸੀਂ ਕਹਿਣਾ ਇਹ ਨਾ ਮੈਨੂੰ ਕੋਈ ਸਟੋਰੀ ਮੁੱਕ ਗਈ ਹੈ, ਕਿਉਂਕਿ ਹੁਣ ਕਲੇਸ਼ ਨਹੀਂ ਆ ਰਿਹਾ।
ਹੂੰ। ਹਾਂਜੀ। ਬਿਲਕੁਲ ਬਿਲਕੁਲ। ਹਾਂਜੀ।
ਸੋ ਇਹ ਫਿਰ ਹੁਣ ਤੁਸੀਂ ਵੇਖਣਾ ਤਾਂ ਇਹ ਕੁਛ ਹੈ ਤੇ
ਇਹ ਇਹੀ ਗੱਲ, ਬਿਲਕੁਲ ਬਿਲਕੁਲ। ਇਹ ਮਤਲਬ ਕਿ ਆਪਾਂ ਖੁਦ ਹੀ ਨੈਗੇਟਿਵਿਟੀ ਲੈ ਕੇ ਆਉਂਦੇ ਹਾਂ ਘਰੇ ਤੇ ਬਾਅਦ ਵਿੱਚ ਕਹਿੰਦੇ ਆ ਕਿ ਕਿੱਦਾਂ ਬਣ।
ਹੂੰ ਲਾਂਭਾ ਗੁਰੂ ਨੂੰ, ਫਿਰ ਉਹ ਜਿਹੜੀ ਨੈਗੇਟਿਵਿਟੀ ਜੇ ਦੂਰ ਕਰਨੀ ਹੈ।
ਸਹੀ ਗੱਲ।
ਦੂਸਰਾ, ਕਈਆਂ ਘਰਾਂ ਦੇ ਵਿੱਚ, ਬਹੁਤ ਘਰਾਂ ਦੇ ਵਿੱਚ, ਮੈਂ ਕਹਿੰਦਾ ਸਾਰੇ ਘਰਾਂ ਦੇ ਵਿੱਚ ਪਹਿਰੇ ਮਾੜੇ ਹੁੰਦੇ ਨੇ।
ਹੂੰ। ਹਾਂਜੀ।
ਕਿਉਂ? ਕਿਉਂਕਿ ਸਾਰੇ ਘਰਾਂ 'ਚ ਜੋ ਮਤਲਬ ਗੱਲ ਹੈ, ਸਾਰੇ ਘਰਾਂ 'ਚ ਇੱਕ ਕਲੇਸ਼ ਹੁੰਦਾ
ਬਿਲਕੁਲ।
ਡਰਾਮਿਆਂ ਦਾ, ਟੀਵੀਆਂ ਦਾ। ਹੁਣ ਆਪਣੇ ਲੱਗਾ ਸਾਹਮਣੇ ਉਹ ਟੀਵੀ ਲੱਗਾ ਆ, ਉਹ 'ਚ ਸਿਰਫ ਸੀਸੀਟੀਵੀ ਕੈਮਰੇ ਲੱਗੇ ਨੇ।
ਹੂੰ। ਸੀਸੀਟੀਵੀ ਕੈਮਰੇ, ਬਿਲਕੁਲ।
ਹੁਣ ਮਾਂ ਨੇ ਧੱਕੇ ਨਾਲ ਉਹ ਨੈਟ ਲਵਾ ਤਾ, ਤੂੰ ਵੇਖ ਟਾਈਮ ਪਾਸ। ਮੈਂ ਮੇਰਾ ਟਾਈਮ ਹੋ ਜਾਂਦਾ, ਮੇਰੇ ਕੋਲ ਟਾਈਮ ਕਿੱਥੇ ਹੁੰਦਾ, ਹਨਾ।
ਬਿਲਕੁਲ ਸਹੀ ਗੱਲ ਹੈ।
ਹੁਣ ਮੈਂ ਚਲੋ ਮਜ਼ਾਕ ਕਰ ਰਿਹਾ, ਹੁਣ ਮੂਵੀ ਦੇ ਇੱਕ ਮੂਵੀ ਸ਼ੁਰੂ ਕੀਤੀ ਮੈਂ ਤੇ ਉਹ ਅੱਜ ਉਹ ਸੌਰੀ ਦਾ ਇਕੁਲਾਈਜ਼ਰ ਟੂ, ਹਨਾ, ਇਕੁਲਾਈਜ਼ਰ ਟੂ ਹੈ।
ਹਾਂਜੀ। ਦੇਖਿਆ ਹੀ, ਦੇਖਿਆ ਹੀ।
ਅੱਜ ਮੈਨੂੰ ਪੰਜਵਾਂ ਦਿਨ ਹੋ ਗਿਆ, ਮੈਂ ਉਹਨੂੰ ਪਾਰਟਾਂ 'ਚ ਦੇਖ ਰਿਹਾ ਥੋੜ੍ਹੀ ਥੋੜ੍ਹੀ ਕਰਕੇ।
ਹੂੰ। ਸਹੀ ਹੈ।
ਇੱਕ ਜਿਹੜੀ ਮੂਵੀ ਘੰਟੇ ਦੀ, ਉਹ ਮੇਰੇ ਕੋਲ ਵੇਖਣ ਟਾਈਮ, ਮੈਂ ਕੀ ਵੇਖਣਾ ਟੀ ਵੀ ਦੇ ਉੱਤੇ?
ਸਹੀ ਗੱਲ ਹੈ ਬਾਈ, ਸਹੀ।
ਉਹ ਲੱਗਾ ਦੇਖ ਲਓ, ਮੇਰੇ ਕੋਲ ਘਰ 'ਚ ਸਭ ਕੁਝ ਲੱਗਾ ਹੋਇਆ, ਬਿੱਲ ਪੇ ਕਰ ਰਿਹਾ ਮੈਂ, ਪਰ ਉਹ ਸਿਕਿਉਰਿਟੀ ਕੈਮਰੇ ਚੱਲਦੇ ਨੇ ਮੇਰਾ।
ਸਿਰਫ ਜਾ ਰਿਹਾ। ਹੂੰ, ਸਹੀ।
ਸੋ ਜੇ ਇਹ ਘਰਾਂ 'ਚ ਸਾਰਾ ਦਿਨ ਇਹ ਕੁੱਤ ਕਲੇਸ਼ ਚੱਲਣਾ ਤੇ ਸ਼ਾਂਤੀ ਕਿੱਥੋਂ ਆਉਣੀ ਆ?
ਉਹ ਸ਼ਾਂਤੀ ਕਿੱਥੋਂ ਆਉਣੀ, ਸ਼ਾਂਤੀ ਕਿੱਥੋਂ ਆਉਣੀ।
ਇਹ ਤੇ ਚੌਵੀ ਘੰਟੇ ਬਾਣੀ ਤੁਹਾਡੇ ਘਰ 'ਚ ਚੱਲੇ।
ਹੂੰ।
ਉਹਦੇ ਨਾਲ ਕੀ ਹੈ ਕਿ ਜਦ ਹੁਣ ਮੈਂ ਮੈਂ ਕਿਹਾ ਵੀ ਇਹਨਾਂ ਚੀਜ਼ਾਂ ਨਾਲ ਜੇ ਪੋਜ਼ੀਟਿਵ ਬਾਣੀ ਪੋਜ਼ੀਟਿਵ ਚੀਜ਼ਾਂ ਅਟਰੈਕਟ ਕਰਦੀ ਹੈ ਤੇ ਨੈਗੇਟਿਵ ਚੀਜ਼ਾਂ ਨੈਗੇਟਿਵ ਅਟਰੈਕਟ ਨਹੀਂ ਕਰਨਗੀਆਂ।
ਨੈ ਬਿਲਕੁਲ ਬਿਲਕੁਲ ਕਰਨੀ ਹੈ, ਬਿਲਕੁਲ ਬਿਲਕੁਲ ਬਿਲਕੁਲ।
ਸਿੰਪਲ ਫੰਡਾ ਯਾਰ, ਕੋਈ ਰਾਕਟ ਸਾਇੰਸ ਨਹੀਂ ਹੈਗੀ ਇਹਦੇ 'ਚ। ਹੁਣ ਜੇ ਤੁਹਾਡੇ ਘਰ 'ਚ ਉਹੀ ਕੁਝ ਚੱਲਣਾ ਸਾਰਾ ਟਾਈਮ, ਫਿਰ ਖਬਰਾਂ ਲਾਉਣੀਆਂ ਇਹਨਾਂ ਨੇ।
ਹੂੰ ਹੂੰ।
ਅੱਛਾ, ਖਬਰਾਂ ਵੀ ਉਹ ਲਾਉਣੀ ਜਿਹਦੇ 'ਚ ਕੁਝ ਕਲੇਸ਼ ਹੋਵੇ,
ਜਿਸ 'ਚ ਪੋਲੀਟੀਕਲ ਡਿਬੇਟ ਚੱਲਣ ਦੀ ਹੋਏ ਜਾਂ
ਉਹ ਡਿਬੇਟ ਕਾਹਦੀ ਡਿਬੇਟ? ਕੱਪੜੇ ਪਾੜਦੇ ਨੇ ਇੱਕ ਦੂਜੇ ਦੇ ਹੈਂ।
ਸਹੀ ਗੱਲ ਬਾਬਾ ਜੀ, ਸਹੀ ਗੱਲ ਹੈ।
ਅਸੀਂ ਚੰਡੀਗੜ੍ਹ ਸੀ ਤਾਏ ਦੇ ਘਰੇ, ਤੇ ਅਸੀਂ ਨਾ ਸ਼ਾਪਿੰਗ ਕਰਨ ਜਾਣਾ, ਤੇ ਉਦੋਂ ਆ ਗਿਆ, ਕਿਆ ਇਹ ਆਦਮੀ ਪੂਰਾ ਤਾਲਿਬਾਨ ਖਤਮ ਕਰ ਦੇਗਾ। ਉਹ ਇੱਕ ਬੰਦੇ ਨੂੰ ਕਦੀ ਮੂੰਹ ਲਾ ਲੈਣਗੇ, ਨੱਕ ਲਾ, ਮੁੱਛਾਂ ਲਾ।
ਸਹੀ ਗੱਲ ਹੈ, ਸਹੀ ਗੱਲ,
ਉਹ ਗੁਰੂ ਢਾਈ ਘੰਟੇ ਮੈਂ ਖੁਦ ਬਹਿ ਕੇ ਵੇਖਿਆ, ਕੱਖ ਨਹੀਂ ਨਿਕਲਿਆ।
ਸਹੀ ਗੱਲ,
ਮੈਂ ਵੀ ਵੇਖ, ਮੈਂ ਕਿ ਕਿਹੜਾ ਬੰਦਾ ਹੈ ਨਾ, ਉਦੋਂ ਪਤਾ ਨਹੀਂ ਸੀ ਵੀ ਇਹ ਇੰਡੀਅਨ ਜਿਹੜੇ ਚੈਨਲ ਇੱਦਾਂ ਦਾ ਵੀ ਕੰਮ ਕਰਦੇ ਆ, ਉਹ ਫਰਾਡ ਹੈ।
ਬਿਲਕੁਲ ਬਿਲਕੁਲ,
ਹੁਣ ਤੁਹਾਡਾ ਟਾਈਮ ਤੇ ਇੱਥੇ ਵੇਸਟ ਹੋ ਜਾਂਦਾ ਸਾਰਾ।
ਹਾਂਜੀ,
ਤੇ ਬਾਣੀ ਤੁਸੀਂ ਯਾਰ ਚੌਵੀ ਘੰਟੇ ਤੁਸੀਂ ਗੰਦਗੀ 'ਚ ਰਹਿਣਾ, ਤੇ ਇੱਕ ਘੰਟਾ ਤੁਹਾਨੂੰ ਨਹਾਉਣ ਦਾ ਮਿਲਦਾ, ਤੁਸੀਂ ਨਹਾ ਕੇ ਫਿਰ ਗੰਦਗੀ 'ਚ ਵੜ ਜਾਂਦੇ, ਤੇ ਸ- ਉਹ ਜਿਉਂ ਕੁੰਚਰ ਇਸ਼ਨਾਨ, ਤੇ ਖੁਸ਼ਬੂ ਕਿੱਥੋਂ ਆਉਣੀ ਤੁਹਾਡੇ, ਹੈ ਨਾ?
ਹੂੰ, ਖੁਸ਼ਬੂ ਕਿੱਥੋਂ ਆਵੇ, ਬਿਲਕੁਲ
ਸੋ ਇਸ ਕਰਕੇ ਅਰਦਾਸ ਦਾ ਦਿੱਕਤ ਇਹ ਹੈ, ਫਿਰ ਜਿਹੜੇ ਘਰੇ ਬਾਣੀ ਪੜ੍ਹਦੇ ਆ, ਉਹ ਜਿਹੜੀ ਨੈਗੇਟਿਵਿਟੀ ਇਕੱਠੀ ਕੀਤੀ ਉਹਨੇ ਲੜਨਾ ਤੁਹਾਡੇ ਨਾਲ ਹੁਣ,
ਬਿਲਕੁਲ,
ਠੀਕ ਹੈ ਨਾ? ਹੁਣ ਤੁਹਾਡੀ ਆ ਤੁਸੀਂ ਵਨ ਵੇ ਟ੍ਰੈਫਿਕ ਜਾ ਰਹੇ ਹੋ, ਕੋਈ ਜਿਹੜਾ ਸੰਸਾਰ ਹੈ ਨੈਗੇਟਿਵ ਹੈ, ਤੁਸੀਂ ਪੋਜ਼ੀਟਿਵ ਹੋ।
ਹੂੰ ਹੂੰ,
ਹੁਣ ਤੁਹਾਨੂੰ ਸਾਰੇ ਕਲੇਸ਼ ਤੁਹਾਡੇ ਵਿੱਚ ਵੜਨਾ ਨਾ, ਉਹ ਫਿਰ ਤੁਹਾਨੂੰ ਕੀ ਕਰਨਾ ਪੈਣਾ ਕਿ ਤੁਹਾਨੂੰ ਆਪਣੀ ਫੋਰਸ ਵਧਾਉਣੀ ਪੈਣੀ ਉਹਦੇ ਨਾਲ।
ਹਾਂ, ਬਿਲਕੁਲ
ਸੋ ਜਿੰਨੀ ਬਾਣੀ ਪੜ੍ਹੋਗੇ, ਪਹਿਲਾਂ ਪਹਿਲਾਂ ਜਿਹੜੇ ਹੁਣ ਨਵੇਂ ਆਪਣੇ ਜਥੇ 'ਚ ਹੀ ਆਉਂਦੇ ਨੇ, ਬਾਬਾ ਜੀ ਅਸੀਂ ਐਂ ਕੀਤਾ ਤੇ ਫਿਰ ਘਰੇ ਕਲੇਸ਼ ਹੁੰਦਾ, ਉਹ ਹੋਏਗਾ ਨਾ। ਤੁਸੀਂ ਇੰਨੇ ਚਿਰ ਤੁਸੀਂ ਕਲੇਸ਼, ਉਹ ਕੱਲ੍ਹ ਵੀ ਬੱਚੀ ਇੱਕ ਆਈ, ਉਹਦਾ ਵੀ ਉਹ ਕਹਾਣੀ ਨਿਕਲੀ ਪੀਰਾਂ ਦੀ, ਦੀਵੇ ਤੇ ਜਾਂ ਦੂਜੀਆਂ ਤੀਜੀਆਂ ਚੀਜ਼ਾਂ ਘਰਾਂ 'ਚ।
ਹੋਏਗਾ, ਹਾਂਜੀ, ਬਿਲਕੁਲ,
ਹੁਣ ਜਦ ਤੁਸੀਂ ਬਾਣੀ ਪੜ੍ਹਨ ਲੱਗੇ ਹੋ, ਤੁਸੀਂ ਇੰਨੇ ਸਾਲ ਤੁਸੀਂ ਧੱਕੇ ਖਾਧੇ ਆ, ਹੁਣ ਤੁਸੀਂ ਜਾ ਕੇ ਬਾਣੀ, ਹੁਣ ਤੁਸੀਂ ਕਹਿੰਦੇ ਦਿਨਾਂ 'ਚ ਠੀਕ ਕਿੱਦਾਂ ਤੁਹਾਨੂੰ ਕਰਦੀ ਅਸੀਂ?
ਹੂੰ, ਦਿਨਾਂ 'ਚ ਠੀਕ ਕਰਨਾ,
ਦੇਖ ਲਓ।
ਇੱਥੇ ਕੋਈ ਚਮਤਕਾਰ ਥੋੜ੍ਹੀ ਹੁੰਦੇ ਆ।
ਸਹੀ ਗੱਲ, ਸਹੀ ਗੱਲ, ਸਹੀ ਗੱਲ। ਇੰਨਾ ਟਾਈਮ, ਬਿਲਕੁਲ ਸਹੀ ਗੱਲ।
ਅਸੀਂ ਅਸੀਂ ਐਂ ਥੋੜ੍ਹੀ ਕਹਿੰਦੇ ਵੀ ਖੁਸ਼ ਤੇ ਠੀਕ ਹੋ ਗਿਆ ਨਾ। ਉਹਦੇ ਜਥੇ 'ਚ ਅਰਦਾਸ ਲੱਗਦੀ ਆ, ਤੁਸੀਂ ਨਿਤਨੇਮ ਕਰਦੇ ਹੋ, ਜੋਤ ਬੱਤੀਆਂ ਕਰਦੇ ਹੋ, ਤੇ ਉਹ ਤੁਹਾਡਾ ਜਿਹੜਾ ਸਮਾਂ ਬਦਲ ਜਾਂਦਾ ਫਿਰ।
ਇੰਨਾ ਟਾਈਮ ਦੀਵੇ ਪ- 'ਚ ਤੇਲ ਪਾਉਂਦੇ ਰਹੇ ਪੀਰਾਂ ਦੇ, ਤੇ ਕਹਿੰਦੇ ਕਿ ਇੱਧਰ ਆਏ ਤੁਹਾਡਾ ਮਿੰਟਾਂ 'ਚ ਕੰਮ ਹੋ ਜਾਏ ਬਸ।
ਆਹ ਨਾ ਐਵੇਂ ਹੋ ਜਾਏ, ਟਾਈਮ ਲੱਗਦਾ। ਦੂਜਾ ਆਪਾਂ ਕਰਕੇ ਥੋੜ੍ਹੀ ਦਿੰਦੇ ਹਾਂ, ਕਰਾਓ ਸੰਗਤ ਦੀ ਅਰਦਾਸ ਲਾਓ।
ਕਰਾਓ, ਬਿਲਕੁਲ
ਮੈਂ ਹੁਣ ਮੈਂ ਖੁਦ ਸੰਗਤ ਦੀ ਅਰਦਾਸ ਨਹੀਂ ਕਰਾਉਂਦਾ ਆਪਣੀ, ਫਿਰ ਸੰਗਤ ਦੀ ਅਰਦਾਸ ਵੱਡੀ ਹੁੰਦੀ ਸਾਡੀ।
ਬਿਲਕੁਲ ਬਿਲਕੁਲ। ਜੇਕਰ ਆਪਾਂ ਸੰਗਤ ਦੀ ਗੱਲ ਕਰੀਏ ਤੇ ਹੁਣ ਜਿਹੜੇ ਜੱਥੇ ਵਿੱਚ ਜਾਪ ਚੱਲ ਰਹੇ ਨੇ ਚੰਡੀ ਦੀ ਵਾਰ ਦੇ, ਠੀਕ ਹੈ, ਹੁਣ ਇਸ ਤੇ ਮੈਂ ਕੁਛ ਸੰਗਤਾਂ ਦਾ ਸਵਾਲ ਵੀ ਸੀ ਕਿ ਇਹ ਜਾਪ ਦੀ ਮਹੱਤਤਾ ਕੀ ਹੈ, ਚੰਡੀ ਬਾਰੇ ਤੁਸੀਂ ਥੋੜ੍ਹਾ ਗਿਆਨ ਦੇਣਾ ਚਾਹੋ ਤੇ।
ਦੇਖੋ ਜਿਵੇਂ ਉਹ ਸੱਚ ਖੋਜ ਵਾਲੇ ਕਹਿੰਦੇ ਵੀ ਚੰਡੀ ਵਿਵੇਕ ਹੈ, ਇਹ ਫਲਾਂ ਢਿਮਕਾ ਹੈ।
ਹੂੰ
ਚੰਡੀ ਚੁੰਡੀ ਕੋਈ ਵਿਵੇਕ ਨਹੀਂ ਹੈ, ਮੈਂ ਤੁਹਾਨੂੰ ਕਲੀਅਰ ਕਰਦਾ।
ਹੂੰ ਹੂੰ
ਮੈਨੂੰ ਪਤਾ ਤੁਸੀਂ ਸਵਾਲ ਬਣਾ ਰਹੇ ਹੋ, ਪਰ ਮੈਨੂੰ ਵੈਸੇ ਮੈਂ ਤੁਸੀਂ ਸਵਾਲ ਕਰ ਲਓ ਕਦੇ ਦੱਸੋ, ਮੈਂ ਤੁਸੀਂ ਜੋ ਤਿਆਰੀ ਕਰਕੇ ਆਏ ਹੋ ਨਾ, ਤੇ ਤੁਹਾਨੂੰ ਮੈਂ ਦੱਸਦਾ, ਤੁਸੀਂ ਜੋ ਸੁਣਨਾ ਚਾਹੁੰਦੇ ਹੋ ਉੱਦਾਂ ਦਾ ਉੱਦਾਂ ਦਾ ਕੁਛ ਨਹੀਂ ਹੈਗਾ।
ਹਾਂਜੀ ਹਾਂਜੀ ਹਾਂਜੀ।
ਹੁਣ ਦਿੱਕਤ ਕੀ ਹੈ ਨਾ ਯਾਰ, ਕਿ ਜਿਹੜਾ ਸਾਡਾ ਸਮਾਜ ਪੁਰਖ ਪ੍ਰਧਾਨ ਹੈ,
ਹੂੰ
ਇਹ ਔਰਤ ਨੂੰ ਬਰਦਾਸ਼ਤ ਨਹੀਂ ਕਰ ਪਾ ਰਿਹਾ।
ਹੂੰ
ਜੇ ਚੰਡੀ ਦੇਵੀ ਵੀ ਹੈ ਤੇ ਗੁਰੂ ਨੇ ਪੂਜਦੀ ਹੈ, ਤੇ ਨੁਕਸਾਨ ਦੱਸੋ ਮੈਨੂੰ ਚ।
ਹੂੰ,
ਹਾਈਪੋਥੈਟਿਕਲੀ ਕਹਿ ਰਿਹਾ ਮੈਂ
ਹਾਂਜੀ,
ਕਿ ਇਸ ਸੰਸਾਰ ਨੂੰ ਦੇਵੀ ਨੇ ਪੈਦਾ ਨਹੀਂ ਕੀਤਾ?
ਬਿਲਕੁਲ ਬਿਲਕੁਲ, ਜੁਗਤ ਵੇ
ਏਕਾ ਮਾਈ ਜੁਗਤ ਵਿਆਹੀ ਹੈ, ਕੀ ਉਸ ਦੇਵੀ ਨੇ ਸੰਸਾਰ ਪੈਦਾ ਨਹੀਂ ਕੀਤਾ?
ਕੀਤਾ ਜੀ, ਬਿਲਕੁਲ ਕੀਤਾ।
ਠੀਕ ਹੈ, ਤੇ ਉਸ ਦੇਵੀ ਨੂੰ ਦੇਵੀ ਮੰਨਣ 'ਚ ਦਿੱਕਤ ਕੀ ਹੈ?
ਹੂੰ
ਹੁਣ ਜਿਹੜੇ ਅ- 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 ਅਕੈਡਮੀ ਵਾਲੇ ਨੇ, ਇਹ ਕਹਿੰਦੇ ਭਗੌਤੀ ਵਿਵੇਕ ਹੈ, ਪਰ ਭਗ- ਭਗੌਤੀ ਵਿਵੇਕ ਕਿਵੇਂ ਹੋ ਜਾਏਗਾ ਵੀ?
ਹਾਂਜੀ।
ਸ਼੍ਰੀ ਵਿਵੇਕ ਹੈ, ਭਗੌਤੀ ਵਿਵੇਕ ਨਹੀਂ ਹੈ, ਇਹਨਾਂ ਨੂੰ ਇਹ ਵੀ ਨਹੀਂ ਪਤਾ।
ਸ਼੍ਰੀ ਸ਼੍ਰੀ
ਹਾਂ, ਸ਼੍ਰੀ ਦੇ ਸਤਾਈ ਅਰਥ ਬਣਦੇ ਆ, ਜਿਨ੍ਹਾਂ ਚੋਂ ਇੱਕ ਅਰਥ ਵਿਵੇਕ ਬਣਦਾ ਸ਼੍ਰੀ ਦਾ।
ਹਾਂਜੀ। ਠੀਕ ਹੈ ਜੀ।
ਭਗੌਤੀ ਦਾ ਵਿਵੇਕ ਨਾਲ ਕੋਈ ਤਾਲੁਕ ਨਹੀਂ, ਸ਼੍ਰੀ ਦਾ ਤਾਲੁਕ ਹੈ। ਸ਼੍ਰੀ ਭਗੌਤੀ ਜੀ ਸਹਾਏ।
ਸਹਾਇ, ਬਿਲਕੁਲ ਜੀ।
ਸੋ ਇਹ ਕਹਿੰਦੇ ਵੀ ਵਿਵੇਕ ਹੈ। ਉਹ ਫਿਰ ਉਹ ਚੰਡੀ ਦੀ ਵਾਰ 'ਚ ਉਹ ਬਾਬਾ ਧਰਮ ਸਿੰਘ ਹੋਣੀ ਕਥਾ ਕਰਦੇ ਨੇ ਵੀ ਕਦੀ ਉਹ ਦੇਵਤੇ ਨਿਹੰਗ ਬਣ ਜਾਂਦੇ ਆ, ਕਦੀ ਨਿਹੰਗ ਰਾਖਸ਼। ਉਹ ਸਮਝ ਨਹੀਂ ਆ ਰਹੀ ਵੀ ਨਿਹੰਗ ਨਿਹੰਗ ਬਣਾਉਣੇ ਕੀ ਹੈ, ਦੇਵਤੇ ਕਿ ਰਾਖਸ਼, ਹੈ ਨਾ?
ਹਾਂਜੀ।
ਕਨਫਿਊਜ਼ਨ ਜਿਹਾ ਵਾ।
ਹਾਂਜੀ ਹਾਂਜੀ।
ਦੇਖੋ, ਇਹ ਚੀਜ਼ਾਂ ਲਿਟਰਲੀ ਲੈਣੀਆਂ ਚਾਹੀਦੀਆਂ ਐਜ਼ it is, ਬਹੁਤ ਸਾਰੀਆਂ।
ਬਿਲਕੁਲ।
ਹੁਣ ਚੰਡੀ ਦੀ ਕਹਾਣੀ ਇਹ ਹੈ ਕਿ ਇਹ ਪਰਾਧ ਹੈ ਜਿਹੜੀ ਸਾਡੀ ਹੈ।
ਹੂੰ ਹੂੰ ਹੂੰ
ਹੁਣ ਜਿਵੇਂ ਤੁਹਾਨੂੰ ਕਿ ਕਹਾਣੀ ਸਮਝਾਈ ਹੈ, ਹੁਣ ਜਿਵੇਂ ਕਬੀਰ ਸਾਹਿਬ ਨੇ ਕਹਿਤਾ ਕਿ ਅਸ਼ਟਮੀ ਅਸ਼ਟ ਧਾਤ ਕੀ ਕਾਇਆ, ਉਹਨਾਂ ਨੇ ਕਹਿਤਾ ਵੀ ਜਿਹੜੀ ਉਸ ਨਿਰਾਕਾਰ ਦੀ ਧਾ- ਜਿਹੜੀ ਕਾਇਆ ਹੈ ਉਹ ਅੱਠਾਂ ਧਾਤੂਆਂ ਦੀ ਹੈ, ਸਾਡੀ ਸੱਤਾਂ ਦੀ ਹੈ।
ਹੂੰ ਬਿਲਕੁਲ।
ਸਾਡੇ ਸੱਤ ਧਾਤੂ ਨੇ ਨਾ, ਜਿਹਦੇ 'ਚ ਕੇਸ਼ ਹੈ, ਰਕਤ ਹੈ, ਤੱਤ ਪੰਜ ਤੱਤ ਅਲੱਗ ਹੈ, ਧਾਤੂ ਅਲੱਗ ਹੈ।
ਹੂੰ ਹੂੰ
ਇਹ ਤੁਸੀਂ ਵਿਸ਼ਾ ਡੂੰਘਾ ਮੇਰਾ ਲੈ ਜਾਓ, ਮਤਲਬ ਮੋਟਾ ਮੋਟਾ ਸਮਝਾਉਂਦਾ।
ਹਾਂਜੀ ਹਾਂਜੀ ਹਾਂਜੀ, ਬਿਲਕੁਲ ਬਿਲਕੁਲ।
ਉਹਦੀ ਹੈਗੀ ਅੱਠਾਂ ਧਾਤਾਂ ਦੀ।
ਠੀਕ ਹੈ।
ਹੁਣ ਪੰਡਤ ਨੇ ਉਹਦੀ ਮੂਰਤੀ ਬਣਾਤੀ, ਅਸ਼ਟ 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 ਧਾਤ ਦੀ ਮੂਰਤੀ ਬਣ ਗਈ।
ਹੂੰ
ਠੀਕ, ਅਸੀਂ ਉਹਨੂੰ ਮੂਲ ਮੰਤਰ ਬਣਾਤਾ ਉਹਦਾ।
ਬਿਲਕੁਲ ਬਾਬਾ ਜੀ।
ਹੁਣ ਉਹ ਜਿਹੜੀ ਉਹ ਏਕਾ ਮਾਈ ਜੁਗਤ ਵੇਈ ਹੈ, ਜਾਂ ਤੂੰ ਮੇਰਾ ਪਿਤਾ ਤੂੰ ਹੈ ਮੇਰਾ ਮਾਤਾ ਹੈ ਨਾ, ਉਹ ਜਿਹੜੀ ਹੁਣ ਮਾਤਾ ਵੀ ਤੇ ਹੈਗੀ ਨਾ।
ਮੈਂ ਬਿਲਕੁਲ। ਬਿਲਕੁਲ ਹਾਂਜੀ।
ਹੁਣ ਉਹ ਜਿਹੜੀ ਮਾਤਾ ਹੈ ਜਿਹਨੇ ਸੰਸਾਰ ਨੂੰ ਪੈਦਾ ਕੀਤਾ ਹੈ, ਉਹ ਉਹਦੀ ਇੱਕ ਆਪਣੀ ਇੱਕ ਫਾਰਮ ਹੈ।
ਹੂੰ ਹੂੰ
ਹੁਣ ਇਹਨਾਂ ਨੇ ਸ਼ਾਸਤਰਾਂ ਦੇ ਵਿੱਚ ਚੰਗਿਆਈ ਤੇ ਬੁਰਾਈ ਨੂੰ ਸਮਝਾਉਣ ਵਾਸਤੇ ਕਹਾਣੀਆਂ ਬਣਾਤੀਆਂ।
ਬਿਲਕੁਲ।
ਠੀਕ ਹੈ। ਹੁਣ ਜਿਹੜਾ ਉਹ ਪਰਮੇਸ਼ਰ ਹੈ ਉਹਦਾ ਕੋਈ ਆਕਾਰ ਤੇ ਹੈ ਨਹੀਂਗਾ।
ਹੂੰ
ਹੈਂ, ਸਹਿਸ ਤਵ ਨੈਣ ਸਾਰੇ ਤੇਰੇ ਹਜ਼ਾਰਾਂ ਨਨ ਨੈਣ ਹੈ ਤੋਏ ਕੋ ਤਰ੍ਹਾਂ ਹੈ ਵੀ ਕੋਈ ਨਹੀਂ, ਹੈ ਨਾ।
ਸਰ, ਬਿਲਕੁਲ। ਹੈ ਵੀ ਕੋਈ ਨਹੀਂ। ਠੀਕ, ਬਿਲਕੁਲ ਸਹੀ।
ਹੁਣ ਜਿਹੜੇ ਸਹਿਸ ਤਵ ਨੈਣ ਨੇ, ਤੇਰਾ ਨੈਣ ਵੀ ਕੋਈ ਨਹੀਂ ਹੈ।
ਹੂੰ
ਹੁਣ ਉਹਨੂੰ ਤੁਸੀਂ ਜਿਸ ਰੂਪ 'ਚ ਉਹਨੂੰ ਚਿਤਵੋਗੇ ਉਸੇ ਰੂਪ 'ਚ ਪ੍ਰਗਟ ਹੋਏਗਾ।
ਹੂੰ
ਅਸੀਂ ਕਿਸ ਰੂਪ ਚਿਤਵਿਆ ਉਹਨੂੰ? ਸ਼ਕਤੀ ਦੇ ਰੂਪ ਦੇ ਵਿੱਚ।
ਆਕਾਸ਼ ਸ਼ਕਤੀ, ਬਿਲਕੁਲ।
ਅਸੀਂ ਸ਼ਕ- ਉਹਨੂੰ ਸ- ਸਿਰਜਿਆ, ਚਿਤਵਿਆ ਭਗਵਤੀ ਦੇ ਰੂਪ ਦੇ ਵਿੱਚ,
ਭਗਵਤੀ,
ਗੋਤੀ ਨੂੰ।
ਚੰਡੀ ਦੇ ਰੂਪ ਦੇ ਵਿੱਚ, ਦੁਰਗਾ ਦੇ ਰੂਪ ਦੇ ਵਿੱਚ।
ਠੀਕ ਹੈ। ਦੁਰਗਾ ਦੇ ਰੂਪ ਵਿੱਚ।
ਦੁਰਗਾ ਪਾਠ ਬਣਾਇਆ ਹੈ ਨਾ,
ਹਾਂਜੀ ਹਾਂਜੀ
ਉਹ ਪਹਿਲਾਂ ਦੁਰਗਾ ਕੀ ਵਾਰ ਕਹਿੰਦੇ, ਜੋ ਗੱਲ ਤੇ ਸੇਮ ਹੀ, ਦੁਰਗਾ ਕੀ ਚੰਡੀ ਵੀ ਗੱਲ ਤੇ ਉੱਥੇ ਹੀ ਹੈ।
ਹਾਂਜੀ ਹਾਂਜੀ ਹਾਂਜੀ।
ਸੋ ਅਸੀਂ ਜਿਹੜੇ ਹੈ, ਜਿਹੜਾ ਅਹ, ਕਸ਼ਤਰੀ ਹੈ, ਅਸੀਂ ਸ਼ਕਤੀ ਦੇ ਉਪਾਸ਼ਕ ਹਾਂ,
ਹੂੰ
ਕਿਉਂਕਿ ਅਸੀਂ ਯੁੱਧ ਕਰਨਾ ਹੈ।
ਬਿਲਕੁਲ ਜੀ।
ਸੋ ਸਾਡੀ ਜਿਹੜਾ ਇਸ਼ਟ ਕੀ ਹੋਏਗਾ? ਆ ਸ੍ਰੀ ਸਾਹਿਬ ਹੈ ਤੇ ਤਲਵਾਰ ਹੀ ਲੋਹੇ ਦੀ, ਬੰਦਾ ਮਾਰੂਗੀ, ਜ਼ਿੰਦਾ ਤਾਂ ਨਹੀਂ ਕਰ ਸਕਦੀ, ਪਰ ਹੈ ਤੇ ਸ੍ਰੀ ਸਾਹਿਬ ਹੈ।
ਸ੍ਰੀ ਸਾਹਿਬ। ਹੂੰ ਹੂੰ ਬਿਲਕੁਲ ਸ੍ਰੀ ਸਾਹਿਬ। ਸੋ ਇਹ ਸਾਰੇ ਬਿਲਕੁਲ ਸਹੀ।
ਮੁਸਲਮਾਨ ਇਹਨੂੰ ਪੈਰ 'ਚ ਰੱਖ ਸਕਦਾ, ਤੁਸੀਂ ਪੈਰ 'ਚ ਰੱਖ ਕੇ ਦਿਖਾਓ ਮੈਨੂੰ।
ਹੁਣ ਸਤਿਕਾਰ ਕਮੇਟੀ ਨਾਲ ਆਇਆ
<laughs> ਸਹੀ ਗੱਲ ਹੈ, ਸਹੀ ਗੱਲ ਹੈ।
ਹਨਾ।
ਸੋ ਸਾਰੇ ਸਰੂਪ ਨੇ ਉਸ ਸ਼ਕਤੀ ਦੇ।
ਹੁਣ ਚੰਡੀ ਦਾ ਸਰੂਪ ਹੈ।
ਬਿਲਕੁਲ।
ਹੁਣ ਤੁਸੀਂ ਇਹ ਨਹੀਂ ਕਹਿ ਸਕਦੇ ਕਿ ਉਹ ਆਪ ਹੀ ਹੈ। ਹੁਣ ਦੇਖੋ ਨਾ, ਆਪ ਹੀ ਨੇ ਆਪ ਸਾਜਿਓ, ਆਪ ਹੀ ਨੇ ਰਚਿਓ ਨਾ।
ਹੂੰ
ਦੂਈ ਕੀ ਕੀਤਾ? ਕੁਦਰਤ। ਦੋਈ ਕੁਦਰਤ। ਹੁਣ ਕੁਦਰਤ ਵੀ ਤਾਂ ਹੈਗੀ ਨਾ, ਉਹਨੇ ਸਾਜੀ ਹੈ ਨਾ।
ਹਾਂ ਬਿਲਕੁਲ
ਹਾਂਜੀ ਹਾਂਜੀ ਬਿਲਕੁਲ।
ਜਿਹੜੀ ਕੁਦਰਤ ਹੈ, ਕੁਦਰਤ ਨਾਲ ਕੁਵਤ ਦਾ, ਤਾਕਤ ਦਾ, ਸ਼ਕਤੀ ਦਾ, ਅਸੀਂ ਉਹਨੂੰ ਚੰਡੀ ਕਹਿ ਦਿੰਦੇ ਹਾਂ।
ਬਿਲਕੁਲ ਬਿਲਕੁਲ ਸਹੀ ਗੱਲ ਹੈ।
ਹੁਣ ਜਦੋਂ ਆ ਢੱਡੀ ਛੱਡੀ ਸਾਰੇ ਜਿਹੜੇ ਕਹਿੰਦੇ ਸੀ ਅਸੀਂ ਪਰਮੇਸ਼ਰ ਰੱਬ ਨਹੀਂ ਮੰਨਦੇ, ਅਸੀਂ ਕੁਦਰਤ ਮੰਨਦੇ, ਮੈਂ ਤਾਂ ਹੀ ਕਿਹਾ ਸੀ, ਮੈਂ ਤੁਹਾਨੂੰ ਪਤਾ ਨਹੀਂ ਹੈ, ਬੇਸਿਕਲੀ ਤੁਸੀਂ ਦੇਵੀ ਉਪਾਸ਼ਕ ਹੋ,
ਬਿਲਕੁਲ।
ਬਿਲਕੁਲ।
ਤੁਹਾਡਾ ਚੇਤਨ ਦੇਵੀ ਉਪਾਸ਼ਕ ਹੈ, ਤੁਸੀਂ ਤਾਂ ਹੀ ਉਹ ਪੈਦਾ, ਤੁਸੀਂ ਉਸ ਪਰਮੇਸ਼ਰ ਤੋਂ ਮੁਨਕਰ ਹੋਗੇ, ਪਰ ਦੇਵੀ ਮੰਨਦੇ ਹੋ, ਕਿਉਂਕਿ ਸ਼ਕਤੀ ਜਿਹੜੀ ਕੁਦਰਤ ਹੈ, ਕੁਦਰਤ ਨਾਲ ਕੁਵਤ ਦਾ,
ਹੂੰ ਦੇਵ ਕੁਵਤ, ਠੀਕ ਹੈ।
ਹੂੰ ਕੁਦਰਤ ਕਵਣ ਹਮਾਰੀ,
ਹਾਂਜੀ।
ਹੂੰ
ਵੀ ਮੇਰੀ ਕੀ ਤਾਕਤ ਹੈ, ਠੀਕ ਹੈ ਨਾ।
ਬਿਲਕੁਲ ਸਹੀ।
ਉਹ ਜਿਹੜਾ ਕੁਦਰਤ ਕਰਕੇ ਵਸਿਆ ਸੋਏ ਹੈ, ਇਹ ਕੁਦਰਤ ਪੇ- ਪੇੜ ਪੌਦੇ ਥੋੜ੍ਹੀ ਹੈ, ਵੀ ਦਰਖਤ ਥੋੜ੍ਹੀ ਕੁਦਰਤ ਹੈ,
ਬਿਲਕੁਲ।
ਹਾਂਜੀ।
ਬਿਲਕੁਲ।
ਪਹਾੜ ਥੋੜ੍ਹੀ ਕੁਦਰਤ ਹੈ, ਉਹਦੇ ਵਿੱਚ ਜਿਹੜੀ ਸ਼ਕਤੀ ਹੈ,
ਉਹ ਕੁਦਰਤ।
ਉਹ ਬਦਲ।
ਜਿਹਨੇ ਜਿਹਨੇ ਸਾਇੰਸ ਪਾਗਲ ਕੀਤੀ ਹੈ
ਬਿਲਕੁਲ।
ਬਿਲਕੁਲ।
ਕਿ ਪੂਰੇ ਸੰਸਾਰ ਦੇ ਵਿੱਚ ਇੱਕ ਚੀਜ਼ ਹੈ ਜਿਹਨੇ ਸੰਸ- ਸੰਸਾਰ ਸਾਇੰਸ ਦੁਖੀ ਕਰ ਲਈ ਹੈ, ਉਹ ਕੀ ਕੀਤੀ ਹੈ ਕਿ ਐਂਟੀ ਗ੍ਰੈਵਿਟੇਸ਼ਨਲ ਫੋਰਸ ਹੈ ਜਿਹੜੀ ਪਾਣੀ ਤਾਂ ਖਿੱਚਦੀ ਹੈ।
ਸਾਰੇ ਸੰਸਾਰ ਨੂੰ ਚੱਲ। ਬਿਲਕੁਲ। ਹੂੰ ਹੂੰ
ਉਹ ਕਿਵੇਂ ਖਿੱਚਦੀ ਹੈ? ਮੇਰੀ ਗੱਲ ਸਮਝੇ ਤੁਸੀਂ?
ਸਮਝ ਗਿਆ ਮੈਂ, ਸਮਝ।
ਜਿਹੜਾ ਪੇੜ ਹੈ, ਜਿਹੜੀ ਪੂਰੀ ਧਰਤੀ ਜਿਹੜੀ ਗ੍ਰੈਵਿਟੀ ਹੈ ਉਹ ਐਮ ਆ,
ਹਾਂਜੀ ਹਾਂਜੀ।
ਹਾਂਜੀ ਹਾਂਜੀ।
ਉਹਦੇ ਉਹਦੇ ਪੱਤਿਆਂ ਤੱਕ ਪਾਣੀ ਪਹੁੰਚਦਾ ਜਿਹੜਾ।
ਪਰ ਪੇੜ ਪੇੜ ਤਾਂ ਨੂੰ ਖਿੱਚਦਾ,
ਪਤਾ ਦਾ।
ਹਾਂਜੀ ਬਿਲਕੁਲ।
ਮੋਟਰ ਉੱਥੇ ਲੱਗੀ ਕੋਈ ਨਹੀਂ ਹੈ, ਐਂਟੀ ਗ੍ਰੈਵਿਟੇਸ਼ਨ ਫੋਰਸ ਹੈ ਨਾ
ਬਿਲਕੁਲ ਬਿਲਕੁਲ।
ਬਿਲ ਬਿਲਕੁਲ।
ਕੋਈ ਤਾਂ ਖਿੱਚਦੀ ਹੈ।
ਸਹੀ ਗੱਲ।
ਇਹ ਉਹਦੀ ਸ਼ਕਤੀ ਹੈ,
ਸ਼ਕਤੀ।
ਹੂੰ
ਇਹ ਹੈ ਕੁਦਰਤ ਜਿਹੜੀ ਪਾਣੀ, ਪੇੜ ਕੁਦਰਤ ਥੋੜ੍ਹੀ ਹੈ।
ਹੂੰ ਬਿਲਕੁਲ ਸਹੀ।
ਹੁਣ ਮੈਂ ਬੋਲ ਰਿਹਾ ਵਾਂ, ਇਹ ਉਹਦੀ ਕੁਦਰਤ ਹੈ, ਉਹਦੀ ਸ਼ਕਤੀ ਹੈ। ਮੈਂ ਦੇਖ ਰਿਹਾ
ਬਿਲਕੁਲ ਸਭ ਕੁਝ।
ਬਿਲਕੁਲ ਬਿਲਕੁਲ।
ਵਾਂ, ਇਹ ਉਹਦੀ ਸ਼ਕਤੀ ਹੈ।
ਹੂੰ
ਇਹ ਇਹ ਜਿਹੜੀ ਇਹ ਸਾਰਾ ਚੱਲ ਰਿਹਾ, ਇਹ ਕੁਦਰਤ ਹੈ, ਇਹ ਸ਼ਕਤੀ, ਸ਼ਕਤੀ ਦੇਵੀ ਹੈ ਤੇ ਦੇਵੀ ਦੇ ਸੰਸਾਰ ਚਲਾ ਰਹੀ ਹੈ।
ਬਿਲਕੁਲ ਸਹੀ।
ਬਿਲਕੁਲ।
ਜਿਹੜੀ ਸੰਸਾਰ ਪੈਦਾ ਕੀਤਾ ਹੈ।
ਰੋਕ ਦਿਓ ਥੋੜ੍ਹਾ।